ਸਰ, ਇਹ ਕੋਈ ਪਰਮਾਤਮਾ ਦੀ ਅਹ, ਸਾਨੂੰ ਸਰਾਪ ਕਹਿ ਲਓ, ਸਾਡੇ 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 ਸਿੱਖ ਮਾਸਸ ਦੀ ਗਲਤੀ ਕਹਿ ਲਓ, ਸਾਨੂੰ ਕੋਈ ਇਮਾਨਦਾਰ ਡੈਡੀਕੇਟਿਡ ਲੀਡਰ ਹੀ ਨਹੀਂ ਮਿਲਿਆ। ਹਿੰਦੂ ਕਮਿਊਨਿਟੀ ਨੂੰ ਮਿਲਿਆ ਡਾਕਟਰ ਰਾਧਾ ਕ੍ਰਿਸ਼ਨ, ਡਾਕਟਰ ਰਜਿੰਦਰ ਪ੍ਰਸਾਦ। ਇਸ ਪਾਏ ਦੇ ਸਾਨੂੰ ਇੱਕ ਦੋ ਲੀਡਰ ਮਿਲ ਜਾਂਦੇ, ਸਾਡੀ ਬੇੜੀ ਉਦੋਂ ਹੀ ਬੰਨੇ ਲੱਗ ਜਾਣੀ ਸੀ ਸੰਤਾਲੀ। ਪਰ ਜਿਹੜੇ ਜਿਹੜਾ ਸਾਡਾ ਵਿਰੋਧ ਸੀ ਨਾ, ਜਿਨ੍ਹਾਂ ਨਾਲ ਸਾਡਾ ਵਾਹ, ਉਹ ਡਾਢਿਆਂ ਨਾਲ ਪੈ ਗਿਆ ਸੀ ਸਾਡਾ ਵਾਹ। ਅਸੀਂ ਅਸੀਂ ਜਜ਼ਬਾਤੀ ਕੌਮ, ਅਸੀਂ ਸੈਂਟੀਮੈਂਟਲ ਹੋ ਗਏ। ਸੰਤਾਲੀ ਦੇ ਵਿੱਚ ਅਸੀਂ ਕੀਲੇ ਗਏ ਉਹਨਾਂ ਦੀ ਬੀਨ ਤੇ, ਜਿਹੜੇ ਉਹਨਾਂ ਨੇ ਵਾਰ-ਵਾਰ ਸੀਸਗੰਜ ਗੁਰਦੁਆਰਾ ਦੇ ਵਿੱਚ ਗਾਂਧੀ ਨੇ ਸਹੁੰਆਂ ਖਾ ਖਾ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਇਹ ਕੋਈ ਗੱਲ ਹੈਗੀ ਆ ਮਾਰਚ ਉੱਨੀ ਸੌ ਇਕੱਤੀ ਦੀ, ਵੀ ਸਿੱਖਾਂ ਨੂੰ ਅਸੀਂ ਮਤਲਬ ਅਹ, ਇੱਕ ਆਜ਼ਾਦ ਖਿੱਤਾ ਦਾਂਗੇ, ਸਾਡੇ ਮਤਲਬ ਅਹ, ਅਹ, ਸਾਡੇ ਨਾਲ ਵਿਸ਼ਵਾਸ ਕਰਨੇ, ਆਪਣੀ ਤੰਦ ਜਿਹੜੀ ਸਾਡੇ ਨਾਲ ਜੋੜੀ ਰੱਖਣੀ। ਅਸੀਂ ਮੁੜ ਸੰਭਲ ਹੀ ਨਹੀਂ ਸਕੇ। ਇਸ ਮ- ਬਾਅਦ ਦੇ ਵਿੱਚ ਮਾਸਟਰ ਤਾਰਾ ਸਿੰਘ ਨੂੰ ਜਦੋਂ ਪਤਾ ਲੱਗ ਗਿਆ ਨਾ ਧੋਖਾ ਹੋ ਰਿਹਾ, ਉਹਨੇ ਬੜੇ ਹੱਥ ਪੈਰ ਮਾਰੇ, ਪਰ ਉਦੋਂ ਉਦੋਂ ਤੱਕ ਅਸੀਂ ਜਿਹੜੀ ਹੈ ਨਾ ਅਹ, ਮੌਕਾ ਲੰਘਾ ਚੁੱਕੇ ਸੀਗੇ। ਉਹਨਾਂ ਨੇ ਉੱਨੀ ਸੌ ਤੀਹ ਤੋਂ ਲੈ ਕੇ ਉੱਨੀ ਸੌ ਸਤਾਹਠ ਤੱਕ, ਵੇਖੋ ਉਹਨਾਂ ਦੀ ਡੈਡੀਕੇਸ਼ਨ, ਚੌਦਾਂ ਵਾਰ ਜੇਲ੍ਹ 'ਚ ਗਏ। ਹੁਣ ਦੱਸੋ, ਜਿਹੜਾ ਲੀਡਰ ਨੂੰ ਜਦੋਂ ਕੁਸਕਿਆ ਉਦੋਂ ਚੁੱਕ ਗਏ, ਅਹ, ਫਿਰ ਵੀ ਉਹ ਬੰਦਾ ਥਿੜਕਿਆ ਨਹੀਂ। ਉਹਨੇ ਸਿਰਫ ਨੀਵਾਂ ਵਿਖਾਉਣ ਲਈ ਨਾ ਮਾਸਟਰ ਦਾਰਾ ਸਿੰਘ ਨੂੰ ਵੀ ਤੇਰੇ ਕੈਂਡੀਡੇਟ ਦੇ ਮੁਕਾਬਲੇ ਤੇ ਮੈਂ ਆਪਣਾ ਡਰਾਈਵਰ ਵੀ ਚਲਾ ਸਕਦਾ, ਆਪਣਾ ਅਨਪੜ੍ਹ ਡਰਾਈਵਰ ਕਿੱਕਰ ਸਿੰਘ ਰਾਜ ਸਭਾ ਦਾ ਮੈਂਬਰ ਬਣਾ ਕੇ ਤੇ ਉੱਥੇ ਭੇਜ ਦਿੱਤਾ। ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਨੂੰ ਦਰਬਾਰ ਸਾਹਿਬ ਦਾ ਨੀਂਹ ਪੱਥਰ ਸਾਈਂ ਮੀਆਂ ਮੀਰ ਜੀ ਤੋਂ ਨਹੀਂ ਰਖਾਉਣਾ ਚਾਹੀਦਾ। ਉਹ ਤੇਰਾ ਸੱਤਿਆਨਾਸ਼, ਪੰਜਵੀਂ ਪਾਤਸ਼ਾਹੀ ਦੇ ਵੇਲੇ ਕਿਹੜੇ ਅੰਮ੍ਰਿਤਧਾਰੀ ਸੀ? ਮੇ- ਆ ਫਿਰ ਤੁਸੀਂ ਬਾਦਲ ਪਰਿਵਾਰ ਦੀ ਲੈ ਲਓ, ਭਾਵੇਂ ਤੁਸੀਂ ਜ਼ਕਰੀਆ ਖਾਨ ਦੀ ਗੱਲ ਲੈ ਲਓ, ਮੀਰ ਮੰਨੂ ਦੀ ਲੈ ਲਓ, ਮੋਇਨੂਦੀਨ ਦੀ, ਜਸਵੰਤ ਰਾਏ ਦੀ ਲੈ ਲਓ, ਲਖਪਤ ਰਾਏ ਦੀ ਲੈ ਲਓ, ਵਜ਼ੀਰ ਖਾਨ ਦੀ ਲੈ ਲਓ, ਜਿੰਨੇ ਇਹ ਲੋਕ ਆ ਨਾ, ਉਹਨਾਂ ਨੇ ਸਾਡਾ ਇੰਨਾ ਸਿੱਖੀ ਦਾ ਨੁਕਸਾਨ ਨਹੀਂ ਕੀਤਾ ਜਿੰਨਾ ਬਾਦਲ ਨੇ ਤੇ ਬਾਦਲ ਪਰਿਵਾਰ ਨੇ ਕੀਤਾ। ਆਰਐਸਐਸ ਦੇ ਇਸ਼ਾਰੇ ਤੇ ਪਹਿਲੀ ਤਾਂ ਗੱਲ ਆ ਵੀ ਉੱਨੀ ਸੌ ਵੀਹ ਦਾ ਬਣਿਆ ਅਕਾਲੀ ਦਲ, ਇਹਨੇ ਫੱਟੀ ਪੋਚਤੀ ਸਤਾਨਵੇਂ ਦੇ ਵਿੱਚ ਮੋਗੇ ਕਾਨਫਰੰਸ ਵੀ ਇਹ ਅਕਾਲੀ ਦਲ ਹੀ ਨਹੀਂ, ਇਹ ਪੰਜਾਬ ਪਾਰਟੀ ਹੈ। ਬੀਬੀਸੀ ਤੱਕ ਦੇ ਇੱਥੇ ਪੱਤਰਕਾਰ ਆਏ ਹੁੰਦੇ ਸੀ, ਕਿੰਨੀ ਕੰਸੰਟਰੇਸ਼ਨ, ਸਾਰੀ ਵਰਲਡ ਫੋਕਸ ਹੋਈ ਹੁੰਦੀ ਸੀ ਪੋਲਿਟਿਕਸ ਦੀ ਵੀ ਅਕਾਲੀ ਦਲ ਦਾ ਪ੍ਰਧਾਨ ਹੈ ਕਿ ਕੌਣ ਬਣਦਾ, ਕਿਉਂਕਿ ਹਰ ਸਾਲ ਚੋਣ ਹੁੰਦੀ ਸੀ। ਮਾੜੀ ਲੀਡਰਸ਼ਿਪ ਤੋਂ ਇਹਦਾ ਸਾਡਾ ਕਸੂਰ ਗਿਣ ਲਓ, ਸਾਡੀ ਅਕਲ ਅਹ, ਨਹੀਂ ਕੰਮ ਕਰਦੀ। ਅਸੀਂ ਅੱਗੇ।
ਕਿੱਥੇ ਤੇ ਉਹਨੂੰ ਇੱਥੇ ਰਹਿ ਕੇ ਤੇ ਵੇਖਣਾ ਚਾਹੀਦਾ ਵੀ ਕਿ ਕੋਈ ਡਿਮਾਰਕੇਸ਼ਨ ਕਿੱਥੋਂ, ਕਿਹੜੀ ਹੱਦ, ਕਿੱਥੇ ਲਾਈਨ ਖਿੱਚ ਰਿਹਾ, ਕੀ ਸਾਨੂੰ ਦੇ ਰਿਹਾ, ਕਰ ਰਿਹਾ। ਹਿੰਦੁਸਤਾਨ ਕੋਈ ਮਾੜਾ ਮੋਟਾ, ਕੋਈ ਛੋਟਾ ਮੋਟਾ ਕੰਟਰੀ ਤੇ ਹੈ ਨਹੀਂਗਾ। ਇੱਥੇ ਜਿਹੜੀ ਸਾਡੇ ਵਰਗੀ ਦੋ ਜਾਂ ਤਿੰਨ ਪਰਸੈਂਟ ਮਾਈਕਰੋਸਕੋਪਿਕ ਕਮਿਊਨਿਟੀ ਆ ਨਾ, ਅਸੀਂ ਭਾਵੇਂ ਪੀਸਫੁਲ ਤਰੀਕੇ ਨਾਲ ਚੱਲੀਏ, ਭਾਵੇਂ ਮੈਂ ਸਿਮਰਨਜੀਤ ਸਿੰਘ ਮਾਨ ਦੀ ਹੋਰ ਗੱਲ ਸੁਣ ਲਓ, ਆਈਪੀਐਸ ਅਫਸਰ ਸੇਂਟ ਸਟੀਫਨ ਦਿੱਲੀ ਦੀ ਪ੍ਰੋਡਕਟ ਸੀ, ਲੋਕਾਂ ਨੂੰ ਕਿੰਨਾ ਹੋਪਫੁਲ ਸੀ, ਪੰਜ ਲੱਖ ਤੋਂ ਵੱਧ ਨੜਿੰਨਵੇਂ ਦੇ ਵਿੱਚ ਫਰਕ ਨਾਲ ਇਹਨਾਂ ਨੂੰ ਜਿਤਾਇਆ ਸੀਗਾ। ਜਦੋਂ ਆਪਣਾ ਤੇ ਉਹਨਾਂ ਨੇ ਜੋ ਕਰਨਾ ਸੀਗਾ ਨਾ ਕਰ ਦਿੱਤਾ। ਬਾਅਦ ਦੇ ਵਿੱਚ ਤੁਸੀਂ ਵੇਖੋ ਦੋ ਹਜ਼ਾਰ ਛੇ ਦੇ ਵਿੱਚ ਜਦੋਂ ਭਾਈ ਸਾਹਿਬ ਭਾਈ ਦਲਜੀਤ ਸਿੰਘ ਬਿੱਟੂ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਪੰਜ ਪ੍ਰਧਾਨੀ ਅਕਾਲੀ ਦਲ ਬਣਾਇਆ। ਇਹ ਬਣਾਇਆ ਉਹਨਾਂ ਨੇ ਮਈ ਦੋ ਹਜ਼ਾਰ ਛੇ ਚ, ਕਿਉਂਕਿ ਪੰਜ ਤੋਂ ਜੇਲ੍ਹ ਚੋਂ ਬਾਹਰ ਆਏ, ਦੋ ਹਜ਼ਾਰ ਛੇ ਚ ਇਹਨਾਂ ਨੇ ਪੰਜ ਪ੍ਰਧਾਨੀ ਅਕਾਲੀ ਦਲ ਬਣਾਇਆ। ਸੰਤ ਫਤਿਹ ਸਿੰਘ ਨੇ ਸਿਰਫ ਉਹਨੂੰ ਨੀਵਾਂ ਵਿਖਾਉਣ ਲਈ ਮਾਸਟਰ ਤਾਰਾ ਸਿੰਘ ਨੂੰ ਕਿ ਮੈਂ ਤੇਰੇ ਮੁਕਾਬਲੇ ਤੇ ਆਪਣਾ, ਤੇਰੇ ਕੈਂਡੀਡੇਟ ਦੇ ਮੁਕਾਬਲੇ ਆਪਣਾ ਡਰਾਈਵਰ ਵੀ ਜਿਤਾ ਸਕਦਾ। ਸੰਤ ਫਤਿਹ ਸਿੰਘ ਨੇ ਆਪਣਾ ਅਨਪੜ੍ਹ ਡਰਾਈਵਰ ਕਿੱਕਰ ਸਿੰਘ ਉਹ ਨੋਮੀਨੇਟ ਕਰਕੇ ਤੇ ਪਾਰਲੀਮੈਂਟ ਦੇ ਵਿੱਚ ਭੇਜ ਦਿੱਤਾ। ਔਰ ਜਦੋਂ ਮਾਸਟਰ ਤਾਰਾ ਸਿੰਘ ਦੀ ਬੇਟੀ ਰਾਜ ਸਭਾ ਦਾ ਮੈਂਬਰ ਅਕਾਲੀਆਂ ਨੇ ਹੋਰ ਪਾਰਟੀਆਂ ਨਾਲ ਰਲ ਕੇ ਲਾਲਾ ਜਗਤ ਨਾਰਾਇਣ ਨੂੰ ਅਪਾਇੰਟ ਕੀਤਾ, ਨੋਮੀਨੇਟ ਕੀਤਾ। ਹੁਣ ਤਾਂ ਦੱਸੋ ਲਾਲਾ ਜਗਤ ਨਾਰਾਇਣ ਨੇ ਸਿੱਖਾਂ ਦੀ ਕੀ ਗੱਲ ਕਰ ਲਈ ਹੋਊਗੀ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਜੇ ਨਾਈਨ ਪ੍ਰੋ ਪੰਜਾਬ ਦੇ ਨਾਲ ਤੇ ਮੈਂ ਹਾਂ ਨਵਦੀਪ ਸਿੰਘ। ਅੱਜ ਅਸੀਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਇੱਕ ਮਹਾਨ ਸ਼ਖਸੀਅਤ ਦੇ ਨਾਲ, ਜਿਨ੍ਹਾਂ ਦਾ ਨਾਮ ਸਰਦਾਰ ਭਗਵੰਤ ਸਿੰਘ ਜੀ ਸੰਧੂ, ਜੋ ਸੇਵਾ ਮੁਕਤ ਅਧਿਕਾਰੀ ਨੇ ਤੇ ਸੇਵਾ ਕੀਤੀ ਇਹਨਾਂ ਨੇ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ, ਆਪਣੀਆਂ ਸੇਵਾਵਾਂ ਦਿੰਦੇ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਸਿੱਖ ਚਿੰਤਕ ਵੀ ਨੇ ਨਾਲ ਦੀ ਨਾਲ ਉਹ। ਇਸ ਸੰਬੰਧ ਦੇ ਵਿੱਚ ਅੱਜ ਉਹਨਾਂ ਕੋਲ ਜਾਣਕਾਰੀ ਲਵਾਂਗੇ, ਗੱਲਬਾਤ ਕਰਾਂਗੇ ਔਰ ਤੁਹਾਡੀ ਉਹਨਾਂ ਨਾਲ ਮੁਲਾਕਾਤ ਕਰਾਉਂਦੇ ਹਾਂ। ਸੰਧੂ ਸਾਹਿਬ, ਸਭ ਤੋਂ ਪਹਿਲਾਂ ਤੇ ਸਾਡੇ ਚੈਨਲ ਤੇ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ।
So great of you, so too glad.
Sandhu Sahib, ਸਭ ਤੋਂ ਪਹਿਲਾਂ ਤੇ ਸਵਾਲ ਸਾਡਾ ਇਹ ਆ ਕਿ ਹੁਣ ਤੱਕ ਜਿਹੜਾ ਵਾ ਤੁਸੀਂ ਸਿੱਖ ਚਿੰਤਕ ਜੇ, ਠੀਕ ਹੈ ਜੀ, ਤੇ ਜਿਹੜਾ ਆਪਣਾ ਸਿੱਖ ਸਮੁਦਾਇ ਜਿਹੜਾ ਕਹਿ ਲਓ ਕਿ ਕਿਉਂ ਨਹੀਂ ਉੱਭਰ ਕੇ ਸਾਹਮਣੇ ਆ ਰਿਹਾ, ਜਿਹੜਾ ਕੀ ਕਾਰਨ ਉਹਦੇ ਪਿੱਛੇ, ਕੀ ਤੁਸੀਂ ਇਹਨੂੰ ਕਾਰਨ ਮੰਨਦੇ ਜੀ?
ਸਰ, ਇਹ ਕੋਈ ਪਰਮਾਤਮਾ ਦੀ ਸਾਨੂੰ ਸਰਾਫ ਕਹਿ ਲਓ, ਸਾਡੇ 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 ਸਿੱਖ ਮਾਸਸ ਦੀ ਗਲਤੀ ਕਹਿ ਲਓ, ਸਾਨੂੰ ਕੋਈ ਇਮਾਨਦਾਰ ਡੈਡੀਕੇਟਿਡ ਲੀਡਰ ਹੀ ਨਹੀਂ ਮਿਲਿਆ। ਸਾਨੂੰ ਉਹ ਜਿਹੇ ਪਾਇਨੀਅਰਸ ਮਿਲ ਜਾਂਦੇ ਜਿਹੜੇ ਅਰਾਊਂਡ ਸੰਤਾਲੀ ਹਿੰਦੂ ਕਮਿਊਨਿਟੀ ਨੂੰ ਮਿਲੇ ਆ, ਡਾਕਟਰ ਰਾਧਾ ਕ੍ਰਿਸ਼ਨ, ਡਾਕਟਰ ਰਜਿੰਦਰ ਪ੍ਰਸਾਦ, ਮੋਤੀ ਲਾਲ ਨਹਿਰੂ, ਜਵਾਹਰ ਲਾਲ ਨਹਿਰੂ, ਮਹਾਤਮਾ ਗਾਂਧੀ, ਸਰਦਾਰ ਪਟੇਲ। ਇਸ ਪਾਏ ਦੇ ਸਾਨੂੰ ਇੱਕ ਦੋ ਲੀਡਰ ਮਿਲ ਜਾਂਦੇ, ਸਾਡੀ ਬੇੜੀ ਉਦੋਂ ਹੀ ਬੰਨੇ ਲੱਗ ਜਾਣੀ ਸੀ ਸੰਤਾਲੀ ਚ। ਸਾਨੂੰ ਸਾਨੂੰ ਇਮਾਨਦਾਰ ਮਿਲੇ, ਨੋ ਡਾਊਟ। ਸਾਨੂੰ ਬਾਬਾ ਖੜਕ ਸਿੰਘ ਜੀ ਬਹੁਤ ਮਹਾਨ, ਪਚਾਨਵੇਂ ਸਾਲ ਦੀ ਉਮਰ ਭੋਗ ਕੇ ਉਹ ਉੱਨੀ ਸੌ ਤਰੇਹਠ ਦੇ ਵਿੱਚ ਪੂਰੇ ਹੋਏ ਨੇ ਦਿੱਲੀ 'ਚ, ਉਹਨਾਂ ਦੇ ਨਾਂ ਤੇ ਬਾਬਾ ਖੜਕ ਸਿੰਘ ਮਾਰਗ ਵੀ ਅਜੇ ਬਣਿਆ ਵਾ। ਉਹਦੇ ਬਾਅਦ ਉਹਨਾਂ ਨੇ ਆਪਣੀ ਜਗ੍ਹਾ ਨੋਮੀਨੇਟ ਕੀਤਾ ਸੀਗਾ ਆਪਣੇ ਜਿੰਦੇ ਜੀ ਮਾਸਟਰ ਤਾਰਾ ਸਿੰਘ ਨੂੰ। ਮਾਸਟਰ ਤਾਰਾ ਸਿੰਘ ਜੀ ਬਹੁਤ ਡੈਡੀਕੇਟਿਡ ਸਾਨੂੰ ਸਿੱਖ ਲੀਡਰ ਮਿਲੇ ਸੀਗੇ। ਪਰ ਜਿਹੜੇ ਜਿਹੜਾ ਸਾਡਾ ਵਿਰੋਧ ਸੀ ਨਾ, ਜਿਨ੍ਹਾਂ ਨਾਲ ਸਾਡਾ ਵਾਹ, ਉਹ ਡਾਢਿਆਂ ਨਾਲ ਪੈ ਗਿਆ ਸੀ ਸਾਡਾ ਵਾਹ। ਅਸੀਂ ਅਸੀਂ ਜਜ਼ਬਾਤੀ ਕੌਮ ਆ, ਅਸੀਂ ਸੈਂਟੀਮੈਂਟਲ ਹੋ ਕੇ ਸੰਤਾਲੀ ਦੇ ਵਿੱਚ ਅਸੀਂ ਕੀਲੇ ਗਏ ਉਹਨਾਂ ਦੀ ਬੀਨ ਤੇ, ਜਿਹੜੇ ਉਹਨਾਂ ਨੇ ਵਾਰ-ਵਾਰ ਦਸੰਬਰ ਉੱਨੀ ਸੌ ਉਨੱਤੀ ਦੇ ਵਿੱਚ, ਫਿਰ ਸੀਸਗੰਜ ਗੁਰਦੁਆਰਾ ਦੇ ਵਿੱਚ ਗਾਂਧੀ ਨੇ ਸਹੁੰਆਂ ਖਾ ਖਾ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਇਹ ਕੋਈ ਗੱਲ ਹੈਗੀ ਆ ਮਾਰਚ ਉੱਨੀ ਸੌ ਇਕੱਤੀ ਦੀ। ਫਿਰ ਨਹਿਰੂ ਸਾਹਿਬ ਨੇ ਸਾਡੇ ਮੂੰਹ ਦੇ ਵਿੱਚ ਹੋਰ ਮਤਲਬ ਸਾਨੂੰ ਵਰਗਲਾਉਣ ਲਈ ਪ੍ਰੈਸ ਕਾਨਫਰੰਸ ਕੀਤੀ। ਉਹ ਇਹ ਮੌਕਾ ਹੈਗਾ ਛੇ ਜੁਲਾਈ ਉੱਨੀ ਸੌ ਛਿਆਲੀ ਦਾ, ਵੀ ਸਿੱਖਾਂ ਨੂੰ ਅਸੀਂ ਮਤਲਬ ਇੱਕ ਆਜ਼ਾਦ ਖਿੱਤਾ ਦਾਂਗੇ, ਸਾਡੇ ਮਤਲਬ ਸਾਡੇ ਨਾਲ ਵਿਸ਼ਵਾਸ ਕਰਨੇ, ਆਪਣੀ ਤੰਦ ਜਿਹੜੀ ਸਾਡੇ ਨਾਲ ਜੋੜੀ ਰੱਖਣ, ਜੋੜੀ ਰੱਖੀ। ਫਿਰ ਕੋਈ ਅਰਾਊਂਡ ਦਸ ਅਗਸਤ ਉੱਨੀ ਸੌ ਛਿਆਲੀ ਨੂੰ ਫਿਰ ਸਾਨੂੰ ਬਣਾ ਕੇ ਪੱਕਿਆਂ ਕਰਨ ਲਈ ਨਹਿਰੂ ਨੇ ਦੋ ਵਾਰੀ, ਗਾਂਧੀ ਨੇ ਕੀਤਾ ਲਾਹੌਰ ਤੇ ਸੀਸਗੰਜ ਗੁਰਦੁਆਰੇ ਦਿੱਲੀ 'ਚ ਦੋ ਵਾਰੀ, ਇੱਕ ਮਹੀਨੇ ਦੇ ਵਿੱਚ ਵਿੱਚ ਹੀ ਨਹਿਰੂ ਨੇ ਸਾਨੂੰ ਆਸ਼ਵਾਸਨ ਦਿੱਤਾ ਛਿਆਲੀ ਦੇ ਵਿੱਚ ਛੇ ਛੇ ਜੁਲਾਈ ਨੂੰ, ਫਿਰ ਦਸ ਅਗਸਤ ਨੂੰ, ਵੀ ਇਹ ਮੁਤਮਈਨ ਰਹੋ, ਤੁਹਾਨੂੰ ਕੋਈ ਹਿੰਦੁਸਤਾਨ ਦਾ ਕਾਨੂੰਨ ਹੀ ਇਹੋ ਜਿਹਾ ਨਹੀਂਗਾ ਬਣੂਗਾ ਵੀ ਜਿੱਥੇ ਜਿਹਦੇ ਤੇ ਤੁਹਾਨੂੰ ਕੋਈ ਕਿੰਤੂ ਪਰੰਤੂ ਹੋਵੇ। ਪਰ ਓਨਾ ਕੁ ਸਾਨੂੰ ਧੋਖਾ ਹੋਇਆ ਨਾ ਸਾਡੇ ਨਾਲ ਵੀ ਇਤਿਹਾਸ 'ਚ ਸ਼ਾਇਦ ਹੀ ਕਿਸੇ ਕੌਮ ਨੇ ਕਿਸੇ ਦੂਜੀ ਕੌਮ ਨਾਲ ਇੰਨਾ ਧੋਖਾ ਕੀਤਾ ਹੋਊਗਾ। ਸਾਡੇ ਨਾਲ ਮੁਸਲਮਾਨਾਂ ਨੇ ਵੀ, ਅਫਗਾਨਾਂ ਨੇ ਵੀ, ਕਿਸੇ ਨੇ ਸਾਡੇ ਨਾਲ ਇੰਨਾ ਧੋਖਾ ਨਹੀਂ ਸੀ ਕੀਤਾ, ਕਿਉਂਕਿ ਉਹ ਤੇ ਜ਼ਾਹਰਾ ਤੌਰ ਤੇ ਸਾਡੇ ਸਾਹਮਣੇ ਕਹਿੰਦੇ ਸੀ ਵੀ ਅਸੀਂ ਤੁਹਾਡੇ ਦੁਸ਼ਮਣ, ਅਸੀਂ ਤੁਹਾਨੂੰ ਖਤਮ ਕਰਨਾ। ਇਹ ਸਾਨੂੰ ਜਿਹੜਾ ਮਤਲਬ ਇਹਨਾਂ ਨੇ ਲਿਜਾ ਕੇ ਕਲਾਵੇ 'ਚ ਲੈ ਕੇ ਜਿਹੜਾ ਸਾਡਾ ਗਲ ਘੁੱਟਿਆ ਨਾ ਹਿੰਦੂ ਬਹੁ ਗਿਣਤੀ ਨੇ, ਅਸੀਂ ਮੁੜ ਸੰਭਲ ਹੀ ਨਹੀਂ ਸਕੇ। ਇਸ ਬਾਅਦ ਦੇ ਵਿੱਚ ਮਾਸਟਰ ਤਾਰਾ ਸਿੰਘ ਨੂੰ ਜਦੋਂ ਪਤਾ ਲੱਗ ਗਿਆ ਨਾ ਧੋਖਾ ਹੋ ਰਿਹਾ, ਉਹਨੇ ਬੜੇ ਹੱਥ ਪੈਰ ਮਾਰੇ, ਪਰ ਉਦੋਂ ਉਦੋਂ ਤੱਕ ਅਸੀਂ ਜਿਹੜੀ ਹੈ ਨਾ ਮੌਕਾ ਲੰਘਾ ਚੁੱਕੇ ਸੀਗੇ। ਉਹਦੇ ਬਾਅਦ ਮਾਸਟਰ ਤਾਰਾ ਸਿੰਘ ਜੀ ਸੜਸਠ ਦੇ ਵਿੱਚ ਉਹਨਾਂ ਨੇ ਉੱਨੀ ਸੌ ਤੀਹ ਤੋਂ ਲੈ ਕੇ ਉੱਨੀ ਸੌ ਸਤਾਹਠ ਤੱਕ, ਵੇਖੋ ਉਹਨਾਂ ਦੀ ਡੈਡੀਕੇਸ਼ਨ, ਚੌਦਾਂ ਵਾਰ ਜੇਲ੍ਹ 'ਚ ਗਏ ਉਹ। ਉੱਨੀ ਸੌ ਤੀਹ 'ਚ ਉਹਨਾਂ ਨੇ ਇੱਕ ਤਰ੍ਹਾਂ ਨਾਲ ਆਪਣਾ ਸਿਆਸੀ ਸਫ਼ਰ ਸ਼ੁਰੂ ਕੀਤਾ, ਉੱਨੀ ਸੌ ਸਤਾਹਠ ਤੱਕ, ਸਤਾਹਠ 'ਚੋਂ ਪੂਰੇ ਹੋਇਆ ਤੇ ਚੌਦਾਂ ਵਾਰ ਤੇ ਵਿਚਾਰੇ ਜੇਲ੍ਹ ਹੀ ਗਏ। ਹੁਣ ਦੱਸੋ, ਜਿਹੜਾ ਲੀਡਰ ਨੂੰ ਜਦੋਂ ਕੁਸਕਿਆ ਉਦੋਂ ਚੁੱਕ ਗਏ, ਫਿਰ ਵੀ ਉਹ ਬੰਦਾ ਥਿੜਕਿਆ ਨਹੀਂ। ਉਹਦੇ ਬਾਅਦ ਨਹਿਰੂ ਦੇ ਥਾਪੜੇ ਤੇ ਸਾਡੇ ਇੱਕ ਜਨਮ ਜਾਤ, ਜਿਹਨੂੰ ਬੜਾ ਕਹਿੰਦੇ ਬਹੁਤ ਵਧੀਆ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਨੇ, ਨੇ ਕਿਹਾ ਵੀ ਇਸ ਤਰ੍ਹਾਂ ਦੇ ਮਾਸਟਰ ਤਾਰਾ ਸਿੰਘ ਸਾਡੇ ਟਰੈਪ ਨਹੀਂ ਹੁੰਦੇ। ਬੂਬਨਾ ਸਾਹਿਬ ਇੱਕ ਬੁੱਢਾ ਜੌੜ ਗੁਰਦੁਆਰਾ, ਜਿਹੜਾ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਨਾਲ ਰਿਲੇਟਡ ਆ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਲਾਹਿਆ ਸੀ, ਉੱਥੋਂ ਇੱਕ ਬੂਬਨਾ ਸਾਧ ਲਿਆਇਆ ਪੰਜ ਕੁ ਫੁੱਟਾ, ਉਹ ਜਿੱਡਾ ਕੁ ਲੰਮਾ ਸੀ ਓਨਾ ਕੁ ਉਹ ਚੌੜਾ ਸੀਗਾ। ਉਹਨੂੰ ਸ਼ਰੀਕ ਬਣਾ ਕੇ ਮਾਸਟਰ ਤਾਰਾ ਸਿੰਘ ਦੇ ਖਿਲਾਫ ਖਿਲਾਰ ਕੇ ਸਰਕਾਰੀ ਮਦਦ ਦੇ ਦੇ ਕੇ ਇਹਨਾਂ ਨੇ ਠਿੱਬੀ ਲਾਈ ਮਾਸਟਰ ਤਾਰਾ ਸਿੰਘ ਨੂੰ। ਔਰ ਉਹਨੇ ਇਹੋ ਜਿਹਾ ਲੀਡਰੀ ਮਤਲਬ ਹੱਥ 'ਚ ਲੈ ਕੇ ਨਾ, ਉਹਦੀ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦਿੰਦਾ।
ਇੱਥੇ ਮਤਲਬ ਉੱਨੀ ਸੌ ਬਾਸਠ ਦੇ ਵਿੱਚ ਸਾਡੀ ਅਸੀਂ ਨੋਮੀਨੇਟ ਕਰਕੇ ਭੇਜਣਾ ਸੀਗਾ, ਅਕਾਲੀ ਦਲ ਨੇ ਰਾਜ ਸਭਾ ਦਾ ਇੱਕ ਮੈਂਬਰ ਨੋਮੀਨੇਟ ਕਰਨਾ ਸੀਗਾ ਬਠਿੰਡਾ ਸੀਟ ਤੋਂ, ਔਰ ਸੰਤ ਫਤਿਹ ਸਿੰਘ ਨੇ ਸਿਰਫ ਉਹਨੂੰ ਨੀਵਾਂ ਵਿਖਾਉਣ ਲਈ ਮਾਸਟਰ ਤਾਰਾ ਸਿੰਘ ਨੂੰ ਕਿ ਮੈਂ ਤੇਰੇ ਮੁਕਾਬਲੇ ਤੇ ਆਪਣਾ, ਤੇਰੇ ਕੈਂਡੀਡੇਟ ਦੇ ਮੁਕਾਬਲੇ ਆਪਣਾ ਡਰਾਈਵਰ ਵੀ ਜਿਤਾ ਸਕਦਾ, ਤੇ ਸੰਤ ਫਤਿਹ ਸਿੰਘ ਨੇ ਆਪਣਾ ਅਨਪੜ੍ਹ ਡਰਾਈਵਰ ਕਿੱਕਰ ਸਿੰਘ ਉਹ ਨੋਮੀਨੇਟ ਕਰਕੇ ਤੇ ਪਾਰਲੀਮੈਂਟ ਦੇ ਵਿੱਚ ਭੇਜ ਦਿੱਤਾ। ਔਰ ਜਦੋਂ ਮਾਸਟਰ ਤਾਰਾ ਸਿੰਘ ਦੀ ਬੇਟੀ ਕਹਿੰਦੀ ਆ, ਸੰਤ ਸਿਪਾਹੀ ਮੈਗਜ਼ੀਨ ਦੇ ਵਿੱਚ ਅਜੇ ਵੀ ਉਹਨਾਂ ਦੀ ਇੰਟਰਵਿਊ ਕਿਤੇ ਚੱਲਦੀ ਹੋਣੀ ਆ, ਉਹ ਕਹਿੰਦੀ ਜਦੋਂ ਇਹ ਸਹੁੰ ਚੁੱਕਣ ਗਿਆ ਨਾ ਕਿੱਕਰ ਸਿੰਘ, ਤੇ ਟਰਾਂਜ਼ਿਸਟਰ ਗਲ 'ਚ ਪਾ ਕੇ ਫੁੱਲ ਵੋਲੀਅਮ ਤੇ ਇਹਨੇ ਛੱਡਿਆ ਟਰਾਂਜ਼ਿਸਟਰ, ਉਹਦੀ ਵੋਲੀਅਮ ਫੁੱਲ ਕੀਤੀ। ਜਦੋਂ ਕਿਸੇ ਇਹਨੂੰ ਸਿਕਿਉਰਿਟੀ ਵਾਲੇ ਨੇ ਰੋਕਿਆ, ਉੱਥੇ ਮਾਰਸ਼ਲ ਜਿਹੜੇ ਹੁੰਦੇ ਨੇ ਸਿਕਿਉਰਿਟੀ ਵਾਲੇ ਪਾਰਲੀਮੈਂਟ ਦੇ, ਤੇ ਇਹ ਇਹ ਨਹੀਂ ਇਹਨੇ ਆਪਣੀ ਆਈਡੀ ਉਹਨੂੰ ਕਿਹਾ ਵੀ ਮੈਂ ਪਾਰਲੀਮੈਂਟ ਚੁਣ ਕੇ ਆਇਆ ਮੈਂਬਰ ਨਵਾਂ ਪੰਜਾਬ ਤੋਂ ਤੇ ਮੈਂ ਪਾਰਲੀਮੈਂਟ ਹਾਊਸ ਹੀ ਜਾ ਰਿਹਾ, ਜਾਣ ਦੇ ਮੈਨੂੰ। ਅੱਗੋਂ ਉਹਨੂੰ ਕਹਿੰਦਾ ਤੈਨੂੰ ਪਤਾ ਮੈਂ ਡਰਾਈਵਰ ਕਿਹਦਾ ਵਾਂ? ਆਪਣੀ ਆਇਡੈਂਟਿਟੀ ਉਹਨੇ ਮੈਂਬਰ ਪਾਰਲੀਮੈਂਟ ਉਹਨੂੰ ਦਿੱਤੀ। ਇਹ ਜ਼ਿਆਦਾ ਸ਼ਾਨ ਵਾਲੀ ਉਹਨੇ ਗੱਲ ਸਮਝੀ ਵੀ ਮੈਂ ਸੰਤ ਫਤਿਹ ਸਿੰਘ ਦਾ ਡਰਾਈਵਰ ਹਾਂ। ਇਹੋ ਜਿਹੇ ਕਿੱਕਰ ਸਿੰਘ ਤੇ ਅਸੀਂ ਉੱਥੇ ਭੇਜਦੇ ਰਹੇ। ਦੂਜੀ ਵਾਰ ਇਹਨਾਂ ਨੇ ਦੁਬਾਰਾ ਇਹਨਾਂ ਦੀ ਅਕਲ ਦਾ ਜਨਾਜ਼ਾ ਵੇਖੋ ਇਹਨਾਂ ਨੇ ਕੱਢਿਆ ਵੀ ਸਿੱਖੀ ਦਾ ਜਨਮ ਜਾਤ ਵੈਰੀ ਜਿਹੜਾ ਸੀਗਾ ਨਾ ਲਾਲਾ ਜਗਤ ਨਰਾਇਣ, ਜਿਹਨੇ ਸਿੱਖੀ ਦੇ ਖਿਲਾਫ ਉਹਨੇ ਜਦੋਂ ਜ਼ਬਾਨ ਖੋਲੀ ਉਦੋਂ ਸਿੱਖੀ ਦੀ ਫੇਵਰ 'ਚ ਕਦੀ ਕੋਈ ਗੱਲ ਹੀ ਨਹੀਂ ਨਿਕਲੀ। ਉਹਨੇ ਸਿੱਖੀ ਨੂੰ ਹੀ ਕੰਡੈਮ ਕੀਤਾ ਆਪਣੀਆਂ ਅਖਬਾਰਾਂ ਰਾਹੀਂ, ਆਪਣੀ ਜ਼ਬਾਨ ਰਾਹੀਂ। ਦੂਜੀ ਵਾਰ ਇਹਨਾਂ ਨੇ ਰਾਜ ਸਭਾ ਦਾ ਮੈਂਬਰ ਅਕਾਲੀਆਂ ਨੇ ਹੋਰ ਪਾਰਟੀਆਂ ਨਾਲ ਰਲ ਕੇ ਲਾਲਾ ਜਗਤ ਨਰਾਇਣ ਨੂੰ ਅਪਾਇੰਟ ਕੀਤਾ, ਨੋਮੀਨੇਟ ਕੀਤਾ। ਹੁਣ ਦੱਸੋ ਵੀ ਲਾਲਾ ਜਗਤ ਨਰਾਇਣ ਨੇ ਸਿੱਖਾਂ ਦੀ ਕੀ ਗੱਲ ਕਰ ਲਈ ਹੋਊਗੀ ਪਾਰਲੀਮੈਂਟ 'ਚ ਜਾ ਕੇ? ਇਹੋ ਜਿਹੇ ਤੇ ਮਤਲਬ ਇਹ ਜਿਹੜੀ ਸਾਡੀ ਲੀਡਰਸ਼ਿਪ ਆ ਨਾ, ਇਹੋ ਜਿਹੇ ਤੇ ਇਹ ਇਹ ਸਟੇਟਸਮੈਨਸ਼ਿਪ ਦੇ ਨਾਲ ਆਪਣੇ ਬੰਦੇ ਨੋਮੀਨੇਟ ਕਰਦੇ ਰਹੇ। ਠੀਕ ਹੈ, ਤੁਹਾਨੂੰ ਹਾਸੋਹੀਣੀਆਂ ਗੱਲਾਂ, ਮਤਲਬ ਮੈਨੂੰ ਜਦੋਂ ਗੱਲ ਪਤਾ ਕੀ ਹੁੰਦੀ ਆ, ਜਦੋਂ ਕੋਈ ਆਪਣਾ ਕਿਸੇ ਆਪਣੀ ਕੌਮ ਦੇ ਬੰਦੇ ਨੂੰ ਆਪਾਂ ਵੇਹਨੇ ਆ ਨਾ, ਤੇ ਆਪਾਂ ਨੂੰ ਉਹਦੇ ਤੇ ਉਹਦੀ ਉਹਦੀ ਮੂਰਖਾਨਾ ਹਰਕਤ ਵੇਹਨੇ, ਆਪਾਂ ਨੂੰ ਕਦੀ ਤੇ ਉਹਦੇ ਤੇ ਗੁੱਸਾ ਆਉਂਦਾ, ਫਿਰ ਆਪਾਂ ਨੂੰ ਸ਼ਰਮ ਆਉਂਦੀ ਹੈ, ਫਿਰ ਜਦੋਂ ਹੱਦ ਹੁੰਦੀ ਹੈ ਨਾ ਤੇ ਆਪਾਂ ਨੂੰ ਰੋਣਾ ਵੀ ਆਉਂਦਾ ਕਈ ਵਾਰੀ ਵੀ ਯਾਰ ਇਹ ਸਾਡੇ ਲੀਡਰ। ਮੈਂ ਤੁਹਾਨੂੰ ਹੁਣ ਦੋ ਫਰਜ਼ੰਦ ਆ ਸਾਡੇ ਸਭ ਤੋਂ ਜਿਹੜੇ ਆਪਣੇ ਆਪ ਨੂੰ ਬੜੇ ਪੰਥਕ ਪਰਿਵਾਰ ਹੈ ਨਾ, ਉਹਨਾਂ ਚੋਂ ਇੱਕ ਦੀ ਗੱਲ ਸੁਣ ਲਓ। ਸੁਖਬੀਰ ਸਿੰਘ ਬਾਦਲ ਨੇ ਬਿਆਨ ਦਿੱਤਾ, ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਨੂੰ ਦਰਬਾਰ ਸਾਹਿਬ ਦਾ ਨੀਂਹ ਪੱਥਰ ਸਾਈਂ ਮੀਆਂ ਮੀਰ ਜੀ ਤੋਂ ਨਹੀਂ ਰਖਾਉਣਾ ਚਾਹੀਦਾ, ਇਹ ਕਿਸੇ ਅੰਮ੍ਰਿਤਧਾਰੀ ਸਿੱਖ ਤੋਂ ਰਖਾਉਣਾ ਚਾਹੀਦਾ ਹੈ। ਉਹ ਤੇਰਾ ਸੱਤਿਆਨਾਸ਼, ਪੰਜਵੀਂ ਪਾਤਸ਼ਾਹੀ ਦੇ ਵੇਲੇ ਕਿਹੜੇ ਅੰਮ੍ਰਿਤਧਾਰੀ ਸਿੰਘ ਸੀ? ਉਦੋਂ ਅੰਮ੍ਰਿਤ ਕੌਣ ਕਿਹਨੇ ਛਕਾਤਿਆ ਤੈਨੂੰ? ਲੰਬੀ ਚ ਤੁਸੀਂ ਭਾਵੇਂ ਛਕਾਉਂਦੇ ਹੋ ਆਪਣੇ ਵੋਟਰਾਂ ਨੂੰ। ਅੱਛਾ, ਇਹੋ ਜਿਹੀ ਤੇ ਇਹਨਾਂ ਨੂੰ ਇਹ ਪੰਥਕ ਲੀਡਰਾਂ ਨੂੰ, ਅਕਾਲੀ ਦਲ ਦਾ ਪ੍ਰਧਾਨ ਜਿਹੜਾ ਉਦੋਂ ਅਜੇ ਬਣਿਆ ਨਹੀਂ ਸੀਗਾ ਅਕਾਲੀ ਦਲ ਦਾ, ਉਹ ਉਦੋਂ ਵਾਈਸ ਜਾਂ ਸਮਥਿੰਗ ਸੀਗਾ, ਇਹੋ ਜਿਹਾ ਬਿਆਨ ਦੇਣ ਡਿਆ ਜਿਹੜਾ ਅੱਜ ਅਕਾਲੀ ਦਲ ਦਾ ਪ੍ਰਧਾਨ ਆ। ਇੰਨੀ ਕੁ ਇਹਨਾਂ ਨੂੰ ਸਿੱਖੀ ਬਾਰੇ ਨੌਲੇਜ। ਦੂਜੇ ਚਲੋ ਸਿਮਰਨਜੀਤ ਸਿੰਘ ਮਾਨ ਜਿਹੜੇ ਕਹਿੰਦੇ ਵੀ ਸਿੱਖੀ ਮੇਰੀ ਤਲਵਾਰ ਤੇ ਮੈਂ ਮਤਲਬ ਸਾਰੀ ਟਿਕਾਈ ਆ, ਉਹਦਾ ਫਰਜ਼ੰਦ ਇਮਾਨ ਸਿੰਘ, ਉਹ ਮੈਂ ਕਹਿੰਦਾ ਸ਼ਹੀਦ ਭਗਤ ਸਿੰਘ ਨੂੰ ਸ਼ਹੀਦ ਨਹੀਂ ਮੰਨਦਾ, ਮੈਂ ਸ਼ਹੀਦ ਮੰਨਦਾ ਵਾਂ ਗੁਰੂ ਅੰਗਦ ਦੇਵ ਜੀ ਨੂੰ। ਤੇਰਾ ਸੱਤਿਆਨਾਸ਼, ਸ਼ਹੀਦ ਭਗਤ ਸਿੰਘ ਇੱਕ ਦੁਨਿਆਵੀ ਯੋਧਾ, ਇੱਕ ਸੂਰਮਾ ਪੋਲੀਟੀਕਲ, ਤੇ ਉਹ ਦੈਵੀ ਸ਼ਕਤੀ ਆ, ਪ੍ਰਮਾਤਮਾ ਦੀ ਜੋਤ ਆ ਗੁਰੂ ਅੰਗਦ ਦੇਵ ਜੀ। ਇਹਨਾਂ ਦੋਨਾਂ ਦਾ ਕੰਪੈਰੀਜ਼ਨ ਕੀ ਹੋਇਆ? ਦੂਜੀ ਗੱਲ ਹੈ ਵੀ ਗੁਰੂ ਅੰਗਦ ਦੇਵ ਜੀ ਸ਼ਹੀਦ ਕਿੱਥੇ ਹੋਏ? ਉਹਨਾਂ ਦੇ ਕੁਦਰਤੀ ਤਰੀਕੇ ਨਾਲ ਆਪਣਾ ਚੋਲਾ ਤਿਆਗਿਆ। ਇੱਥੋਂ ਤੱਕ ਦੇ ਸਾਡੇ ਜਿਹੜੇ ਇਸ, ਮਤਲਬ ਪੰਥਕ ਪਰਿਵਾਰ ਆ ਨਾ, ਜਿਹੜੇ ਸਾਨੂੰ ਲੀਡ ਕਰ ਰਹੇ ਆ, ਇਹ ਆਹ ਤੇ ਉਹਨਾਂ ਦੀ ਸਿੱਖੀ ਬਾਰੇ ਆ। ਮਤਲਬ ਇਹ ਸਿੱਖ ਕੌਮ ਸਾਡੀ, ਮੈਂ ਤਾਂ ਕਹਿੰਦਾ ਵਾਂ ਵੀ ਅੱਜ ਜਿੰਨਾ ਕੁ ਵਜੂਦ ਜੇ ਸਾਡਾ ਹੈਗਾ, ਇਹ ਵੀ ਤਕੜੇ ਖੜੇ, ਮਤਲਬ ਕਿ ਕਿਹਦੇ ਪੈਰਾਂ ਪਿੱਛੇ ਆ। ਸੰਗਤ ਆਪਣੇ ਆਪ ਹੀ ਆਪਣੇ ਆਪ ਨੂੰ ਬਚਾਈ ਫਿਰਦੀ ਆ। ਲੀਡਰਾਂ ਵੱਲੋਂ ਸਾਨੂੰ ਕੋਈ ਮਤਲਬ ਜਿਹੜੀ ਆ ਨਾ ਸਾਨੂੰ ਡੋਬਣ ਦੀ। ਹੁਣ ਤੁਸੀਂ ਬਾਕੀ ਫਿਰ ਤੁਸੀਂ ਬਾਦਲ ਪਰਿਵਾਰ ਦੀ ਲੈ ਲਓ, ਭਾਵੇਂ ਤੁਸੀਂ ਜ਼ਕਰੀਆ ਖਾਨ ਦੀ ਗੱਲ ਲੈ ਲਓ, ਮੀਰ ਮੰਨੂ ਦੀ ਲੈ ਲਓ, ਮੋਇਨੂਦੀਨ ਦੀ, ਜਸਵੰਤ ਰਾਏ ਦੀ ਲੈ ਲਓ, ਲਖਪਤ ਰਾਏ ਦੀ ਲੈ ਲਓ, ਵਜ਼ੀਰ ਖਾਨ ਦੀ ਲੈ ਲਓ, ਜਿੰਨੇ ਇਹ ਲੋਕ ਆ ਨਾ, ਉਹਨਾਂ ਨੇ ਸਾਡਾ ਇੰਨਾ ਸਿੱਖੀ ਦਾ ਨੁਕਸਾਨ ਨਹੀਂ ਕੀਤਾ ਜਿੰਨਾ ਬਾਦਲ ਨੇ ਤੇ ਬਾਦਲ ਪਰਿਵਾਰ ਨੇ ਕੀਤਾ। ਗੱਲ ਫਿਰ ਉੱਥੇ ਹੁੰਦੀ, ਉਹ ਤੇ ਜ਼ਾਹਿਰਾ ਤੌਰ ਤੇ ਸਾਡੇ ਦੁਸ਼ਮਣ ਸੀ, ਉਹਨਾਂ ਲੜਨਾ ਸਾਡੇ ਸਿਰਾਂ ਦੇ ਮੁੱਲ ਪਾਏ। ਇਹ ਪਰਿਵਾਰ ਨੇ ਪੰਥਕ ਆਰਐਸਐਸ ਦੇ ਇਸ਼ਾਰੇ ਤੇ, ਪਹਿਲੀ ਤਾਂ ਗੱਲ ਆ ਵੀ ਉੱਨੀ ਸੌ ਵੀਹ ਦਾ ਬਣਿਆ ਅਕਾਲੀ ਦਲ, ਇਹਨੇ ਫੱਟੀ ਪੋਚਤੀ ਸਤਾਨਵੇਂ ਦੇ ਵਿੱਚ ਮੋਗੇ ਕਾਨਫਰੰਸ ਵੀ ਇਹ ਅਕਾਲੀ ਦਲ ਹੀ ਨਹੀਂਗਾ, ਇਹ ਪੰਜਾਬ ਪਾਰਟੀ ਹੈ। ਵੀ ਕਿਉਂ ਪੰਜਾਬ ਪਾਰਟੀ ਹੈ? ਵੀ ਤੇਰੀ ਆਪਦੀ ਮਰਜ਼ੀ, ਜਦੋਂ ਮਰਜ਼ੀ ਮਤਲਬ ਇਹਨੂੰ ਇਹਨੂੰ ਤੂੰ ਹਿੰਦੂਆਂ ਦੀ ਪਾਰਟੀ ਬਣਾ ਲੈ, ਬਸ ਵੀ ਹਿੰਦੂ ਅਸੀਂ ਹਿੰਦੂਆਂ ਨੂੰ ਇਹਦੇ ਚੋਂ ਮਤਲਬ ਸੀਟਾਂ ਦੇਣੀਆਂ, ਟਿਕਟਾਂ ਦੇਣੀਆਂ, ਇਸ਼ਾਰਾ ਆਰਐਸਐਸ ਦਾ। ਹੁਣ ਜਿਹੜੀ ਜਿਹੜੀ ਸਿੱਖ ਕੌਮ ਦਾ ਸਿਰਮੌਰ ਲੀਡਰ, ਉਹ ਸਭ ਤੋਂ ਜਿਹੜੀ ਵੈਰੀ ਜਮਾਤ ਆ ਆਰਐਸਐਸ ਨਾਗਪੁਰ ਰਾਸ਼ਟਰੀ ਸੋ, ਉਹਦੇ ਇਸ਼ਾਰੇ ਤੇ ਚੱਲਣ ਡਿਆ ਵਾ, ਤੇ ਸਾਡੀ ਕੌਮ ਦਾ ਬਣਨਾ ਕੀ? ਅਸੀਂ ਫਲੋਰਿਸ਼ ਕੀ ਕਰਨਾ? ਜਿਵੇਂ ਮੈਂ ਕਹਿੰਦਾ ਵੀ ਅਸੀਂ ਤੇ ਜੇ ਜਿੰਨਾ ਕਿ ਸਾਡਾ ਵਜੂਦ ਹੈ ਜਿਹੜਾ ਅਸੀਂ ਚੱਲੀ ਜਾ ਰਹੇ ਹਾਂ ਨਾ, ਜਿਹੜੇ ਸਾਡੀ ਕੌਮ ਨੂੰ ਸਾਹ ਆਉਣ ਡਿਆ, ਉਹ ਵੀ ਕਦੋਂ ਪਰਮਾਤਮਾ ਦੀ ਬਖਸ਼ਿਸ਼ ਹੀ ਆ, ਲੀਡਰਾਂ ਵੱਲੋਂ ਕੋਈ ਨਹੀਂ। ਹੁਣ ਕਿ ਕਿਹਨੂੰ ਨਹੀਂ ਪਤਾ ਵੀ ਸੌਦਾ ਸਾਧ ਦਾ ਉਹ ਜਿਹੜੇ ਪੋਸ਼ਾਕ ਉਹਨੇ ਦੋ ਹਜ਼ਾਰ ਸੱਤ ਚ ਸਲਾਬਤਪੁਰੇ ਜਿਹੜਾ ਉਹ ਡਰਾਮਾ ਕੀਤਾ ਗੁਰੂ, ਹੁਣ ਕਿਹਨੂੰ ਨਹੀਂ ਪਤਾ ਵੀ ਉਹ ਉਹਨੂੰ ਸਾਰੇ ਆ ਗਏ ਨਾ, ਉਹ ਪੋਸ਼ਾਕ ਉਹਨੂੰ ਨੇ ਭੇਟ ਕੀਤੀ, ਸੁਖਬੀਰ ਸਿੰਘ ਬਾਦਲ ਨੇ ਭੇਟ ਕੀਤੀ। ਫਿਰ ਜਿਹੜੇ ਉਹਨੇ ਗਲੀਆਂ 'ਚ ਅੰਗ ਰੋਲੇ ਕੀਤੇ, ਗੁਰੂ ਗੋਬਿੰਦ ਸਿੰਘ ਦੇ ਪੱਤਰੇ ਨਾਲੀਆਂ 'ਚ ਗਏ, ਫਿਰ ਉਹਨੇ ਐਲਾਨ ਕੀਤਾ ਵੀ ਤੁਹਾਡਾ ਗੁਰੂ ਚੋਰੀ ਕਰ ਲਿਆ, ਕਰ ਲਓ ਮੈਨੂੰ ਜੋ ਕਰਨਾ। ਉਹ ਕਿਹਦੇ ਇਸ਼ਾਰੇ ਤੇ ਕਰ ਰਿਹਾ ਸੀ? ਫਿਰ ਉਹਨੂੰ ਮਾਫੀ ਦੇਣ ਦੀ ਐਡੀ ਕਿਹੜੀ ਤੁਕ ਸੀ? ਫਿਰ ਜੇ ਪ੍ਰੋਟੈਸਟ ਕੀਤਾ ਤਾਂ ਫਿਰ ਉਹਦੀ ਮਾਫੀ ਤੁਸੀਂ ਕੈਂਸਲ ਵੀ ਕਰਤੀ। ਇਹਦਾ ਮਤਲਬ ਅਕਾਲ ਤਖਤ ਤੇ ਵੀ ਖਿਡੌਣਾ ਹੋ ਗਿਆ। ਜਦੋਂ ਮਰਜ਼ੀ ਅਕਾਲ ਤਖਤ, ਕਿੱਥੇ ਦੇ ਅਕਾਲ ਤਖਤ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਜੀ, ਮਹਾਰਾਜਾ ਰਣਜੀਤ ਸਿੰਘ ਨੂੰ ਵੀ ਦਰਖਤਾਂ ਨਾਲ ਬੰਨ੍ਹ ਲਿਆ ਉਹਨਾਂ ਨੇ ਨੇਕਡ ਕਰਕੇ। ਔਰ ਕਿੱਥੇ ਹੋਣੇ ਆ ਵੀ ਅਕਾਲ ਤਖਤ ਫੋਨ ਤੇ ਉਹਨੂੰ ਇਹਨੂੰ ਮਾਫ ਕਰ ਦੇ ਤੇ ਇਹਨੂੰ ਮਤਲਬ ਸਜ਼ਾ ਲਾ ਦਿਓ। ਇਹ ਸਾਰੇ ਇੰਸਟੀਚਿਊਸ਼ਨ ਜਿਹੜੇ ਨੇ, ਇਹਨਾਂ ਨੇ ਸਾਡੇ ਖਿਡੌਣਾ ਬਣਾ ਕੇ ਰੱਖ ਦਿੱਤੇ ਆ। ਹੁਣ ਕਿੰਨੇ ਜ਼ੋਰ ਲੱਗਦੇ ਹੁੰਦੇ ਸੀ ਸ਼ੁਰੂ ਸ਼ੁਰੂ 'ਚ ਆਪਾਂ ਅਕਾਲੀ ਦਲ ਦੇ ਜਦੋਂ ਇਜਲਾਸ ਹੁੰਦਾ ਸੀਗਾ ਤੇ ਬੀਬੀਸੀ ਤੱਕ ਦੇ ਇੱਥੇ ਪੱਤਰਕਾਰ ਆਏ ਹੁੰਦੇ ਸੀ, ਕਿੰਨੀ ਕੰਸੰਟਰੇਸ਼ਨ, ਸਾਰੀ ਵਰਲਡ ਫੋਕਸ ਹੋਈ ਹੁੰਦੀ ਸੀ ਪੋਲਿਟਿਕਸ ਦੀ ਵੀ ਅਕਾਲੀ ਦਲ ਦਾ ਪ੍ਰਧਾਨ ਐਤਕੀ ਕੌਣ ਬਣਦਾ, ਕਿਉਂਕਿ ਹਰ ਸਾਲ ਚੋਣ ਹੁੰਦੀ ਸੀ। ਕਿੱਥੇ ਹੁਣ ਲਿਫਾਫੇ ਚੋਂ ਹੀ ਪ੍ਰਧਾਨ ਨਿਕਲ ਆਉਂਦਾ, ਲਿਫਾਫਾ ਖੋਲ੍ਹਦੇ ਆ, ਅਰਦਾਸ ਕਰਕੇ ਗੁਰੂ ਗ੍ਰੰਥ ਸਾਹਿਬ ਦੀ, ਤੇ ਉਹ ਲਿਫਾਫਾ ਖੋਲ੍ਹਦੇ, ਹਾਂ ਜੀ ਪ੍ਰਧਾਨ ਸਾਹਿਬ ਨੇ ਇਹਨੂੰ ਨੋਮੀਨੇਟ ਕੀਤਾ, ਬਸ ਠੀਕ ਆ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹ ਇਹ ਇਸ ਤਰ੍ਹਾਂ ਮਤਲਬ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਚੁਣੇ ਜਾਂਦੇ ਆ? ਔਰ ਕੀ ਖ- ਉਹਨਾਂ ਦੀ ਦੇਣ ਆ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਉਹਨਾਂ ਟੌਹੜਾ ਸਾਹਿਬ ਤੋਂ ਬਾਅਦ ਆਉਂਦੇ? ਔਰ ਟੌਹੜਾ ਸਾਹਿਬ ਦੇ ਵਿੱਚ ਜੋ ਵੀ ਆ, ਉਹਨਾਂ ਨੇ ਕਰਪਸ਼ਨ ਲਿਆਂਦੀ ਐਸਜੀਪੀਸੀ ਦੀ, ਫਿਰ ਵੀ ਉਹਨਾਂ ਦੇ ਵਿੱਚ ਕੌਮੀ ਦਰਦ ਕੋਈ ਹੈ ਸੀਗਾ। ਬਾਕੀ ਹੁਣ ਇਸ ਵੇਲੇ ਤੁਸੀਂ ਦੇਖ ਲਓ ਵੀ ਉੱਨੀ ਸੌ ਵੀਹ ਤੋਂ ਲੈ ਕੇ ਔਨਵਰਡ ਇੰਨਾ ਮਾੜਾ ਹਾਲ ਕਦੀ ਹੋਇਆ ਸੀਗਾ ਅਕਾਲੀਆਂ ਦਾ? ਇੱਕ ਸੀਟ ਨਹੀਂ ਇਹ ਬਚਾ ਸਕੇ, ਨਾ ਅਸੈਂਬਲੀ ਦੀ ਤੇ ਨਾ ਅਮ, ਪਾਰਲੀਮੈਂਟ ਦੀ। ਹੁਣ ਪਾਰਲੀਮੈਂਟ ਦੀ ਰੀਸੈਂਟਲੀ ਚੋਣਾਂ ਦੇ ਵਿੱਚ ਸਭ ਨੂੰ ਪਤਾ, ਹਰ ਸਿੱਖ ਨੂੰ ਪਤਾ ਵੀ ਕਿਹੜੇ ਹਾਲੀ ਇਹਨਾਂ ਨੇ ਉਹ ਆਪਣੀ ਇੱਜ਼ਤ ਬਚਾਈ ਇੱਕ ਬਠਿੰਡੇ ਵਾਲੀ ਸੀਟ। ਤੇ ਜੇ ਮਨਪ੍ਰੀਤ ਅਯਾਲੀ ਉਹ ਇੱਕ ਲੈ ਗਿਆ ਜਾਂ ਇੱਕ ਅੱਧੇ ਹੋਰ ਪਿਛਲੀਆਂ ਅਸੈਂਬਲੀ ਚੋਣਾਂ 'ਚ, ਉਹਨਾਂ ਨੇ ਆਪਣੇ ਐਫਰਟਸ ਨਾਲ ਖੜੀ ਆ, ਉਹਨਾਂ ਦੇ ਆਪਣੇ ਵਕਾਰ ਨਾਲ। ਉਹ ਅਕਾਲੀ ਦਲ ਨੂੰ ਵੋਟ ਨਹੀਂ ਪਈ, ਉਸ ਕੈਂਡੀਡੇਟ ਨੂੰ ਵੋਟ ਪਈ ਹੈ। ਬਾਕੀ ਅਹ, ਤੁਹਾਡਾ ਸਵਾਲ ਕੀ ਸੀ? ਮੈਨੂੰ ਦੁਬਾਰਾ ਆਪਣਾ ਸਵਾਲ।
ਮੇਰਾ ਸਵਾਲ ਇਹ ਸੀ ਵੀ ਸਿੱਖ ਜਿਹੜਾ ਵਾ ਉੱਭਰ ਕੇ ਸਾਹਮਣੇ ਕਿਉਂ ਨਹੀਂ ਆ ਰਿਹਾ ਹੁਣ ਤੱਕ ਜਿਹੜਾ ਵਾ?
ਅਸੀਂ ਉਹੀ ਉਸੇ ਗੱਲ ਦਾ ਮੈਂ ਐਕਸਪਲੇਨ ਕਰ ਰਿਹਾ ਵੀ ਅਸੀਂ ਮਾੜੀ ਲੀਡਰਸ਼ਿਪ ਤੋਂ, ਇਹਦਾ ਸਾਡਾ ਕਸੂਰ ਗਿਣ ਲਓ, ਸਾਡੀ ਅਕਲ ਅਹ, ਨਹੀਂ ਕੰਮ ਕਰਦੀ। ਅਸੀਂ ਅੱਗੇ ਅਸੀਂ ਅਸੀਂ ਯੋਧਾ ਤੇ ਅਸੀਂ ਕੋਈ ਮਤਲਬ ਬੰਦਾ ਅੱਗੇ ਲਿਆ ਹੀ ਨਹੀਂ ਸਕੇ ਇਮਾਨਦਾਰ, ਜਿਹੜਾ ਜਿਹੜਾ ਪਾਇਨੀਅਰ ਜਿਹਨੂੰ ਅਸੀਂ ਰੀਅਲ ਸੈਂਸ ਦੇ, ਜਿਹੋ ਜਿਹੀ ਮੈਂ ਮਿਸਾਲ ਦਿੱਤੀ ਆ ਕਿ ਜਿਹੋ ਜਿਹੇ ਲੀਡਰ ਬਾਕੀ ਕਮਿਊਨਿਟੀਜ਼ ਨੂੰ ਮਿਲੇ, ਸਾਨੂੰ ਵੀ ਮਿਲਦਾ ਹੈ ਜਿਨਾਹ ਵਰਗਾ ਲੀਡਰ, ਅਸੀਂ ਆਪਣੀ ਵੱਖਰੀ ਸਟੇਟ ਲੈ ਕੇ ਸੰਤਾਲੀ 'ਚ ਹੀ ਬੈਠੇ ਹੁੰਦੇ। ਸਾਨੂੰ ਸਾਨੂੰ ਕੀ ਮਤਲਬ ਅਹ, ਕਾਹਦਾ ਡਰ ਸੀ? ਨਾ ਸਾਡੇ ਪਾਣੀ ਜਾਂਦੇ, ਨਾ ਸਾਡੇ ਡੈਮ ਜਾਂਦੇ, ਨਾ ਸਾਡਾ ਚੰਡੀਗੜ੍ਹ ਜਾਂਦਾ। ਕੀ ਮਤਲਬ ਹੁਣ ਤੁਸੀਂ ਵੇਖੋ ਵੀ ਲੀਡਰਸ਼ਿਪ ਦੀ ਗੱਲ ਆ, ਜਦੋਂ ਇਹਨਾਂ ਨੇ ਅੱਧਿਓਂ ਡੂਢ ਕਰਕੇ ਇੱਕ ਫਸਟ ਨਵੰਬਰ ਉੱਨੀ ਸੌ ਛਿਆਹਠ ਨੂੰ ਉਹਨਾਂ ਨੇ ਡਿਕਲੇਅਰ ਕੀਤਾ ਨਾ ਪੰਜਾਬੀ ਸੂਬਾ, ਉਦੋਂ ਸੰਤ ਫਤਿਹ ਸਿੰਘ ਦੀ ਸਾਟਾ ਕਰਤਾ ਤਾਂ ਸੰਤ ਫਤਿਹ ਸਿੰਘ ਤੁਹਾਨੂੰ ਮੈਂ ਦੱਸਤਾ ਵੀ ਉਹ ਪੱਪੜ ਸੀਗਾ ਕੈਰੋਂ ਦਾ। ਕਿੱਥੇ ਤੇ ਉਹਨੂੰ ਇੱਥੇ ਰਹਿ ਕੇ ਤੇ ਵੇਖਣਾ ਚਾਹੀਦਾ ਵੀ ਕਿ- ਕੋਈ ਡਿਮਾਰਕੇਸ਼ਨ ਕਿੱਥੋਂ, ਕਿਹੜੀ ਹੱਦ ਕਿੱਥੇ ਲਾਈਨ ਖਿੱਚ ਰਿਹਾ, ਕੀ ਸਾਨੂੰ ਦੇ ਰਿਹਾ, ਕਰ ਰਿਹਾ। ਇੰਗਲੈਂਡ ਸੈਰ ਕਰਨ ਚਲੇ ਗਿਆ। ਪੁਰਾਣੇ ਕ੍ਰੋਨੀਕਲਸ ਕੱਢ ਕੇ ਵੇਖੋ, ਪੁਰਾਣੀਆਂ ਅਖਬਾਰਾਂ ਕੱਢ ਕੇ ਵੇਖੋ, ਜਦੋਂ ਜਦੋਂ ਕਿ ਇੱਥੇ ਉਹਨੂੰ ਰਾਤ ਵੀ ਨਹੀਂ ਸੌਣਾ ਚਾਹੀਦਾ, ਇੰਨੇ ਕੰਸੰਟ੍ਰੇਸ਼ਨ ਨਾਲ, ਇੰਨੇ ਧਿਆਨ ਨਾਲ ਮਤਲਬ ਅਗਵਾਈ ਕਰਨੀ ਚਾਹੀਦੀ ਸੀ ਕੌਮ ਦੀ, ਤੇ ਉਧਰੋਂ ਐਲਾਨ ਹੋਇਆ ਤੇ ਉਧਰੋਂ ਆਪ ਇੰਗਲੈਂਡ ਸੈਰ ਕਰਨ ਚਲੇ ਗਏ ਉਹਦੇ। ਅੱਛਾ, ਫਿਰ ਫਿਰ ਉਹ ਉਹਨਾਂ ਲੀਡਰਾਂ ਦੀ ਇੱਕ ਮੈਂ ਤੁਹਾਨੂੰ ਇੱਕ ਹੋਰ ਮਿਸਾਲ ਦੇਣਾ। ਬਹੱਤਰ ਦੇ ਵਿੱਚ ਕਾਂਗਰਸ ਆ ਗਈ ਅਸੈਂਬਲੀ ਦੇ ਵਿੱਚ, ਫਲੈਟਲੀ ਅਕਾਲੀ ਦਲ ਹਾਰ ਗਿਆ। ਟੌਹੜਾ ਤੇ ਇਹ ਨਵੀਂ ਲੀਡਰਸ਼ਿਪ ਓਨਾ ਚਿਰ ਨੂੰ ਅੱਗੇ ਆ ਚੁੱਕੀ, ਜਿਵੇਂ ਮੋਹਨ ਸਿੰਘ ਤੁੜ, ਅਹ, ਟੌਹੜਾ ਸਾਹਿਬ। ਟੌਹੜਾ ਉਹਨੂੰ ਆਂਦਾ ਬਹੱਤਰ ਦੇ ਵਿੱਚ ਵੀ ਬਹੁਤ ਹੋ ਗਈ, ਸੰਤ ਫਤਿਹ ਸਿੰਘ ਨੂੰ ਆਂਦਾ ਵੀ ਹੁਣ ਜਾਂ ਤਾਂ ਪਾਸੇ ਹੋ ਜਾ ਤੇ ਜਾਂ ਤੂੰ ਬੇਅਦਬੀ, ਤੈਨੂੰ ਬੇਇੱਜ਼ਤ ਕਰਕੇ ਲਾਵਾਂਗੇ। ਮਾਰਚ ਬਹੱਤਰ ਦੇ ਵਿੱਚ ਟੌਹੜੇ ਨੇ ਉਹਨੂੰ ਲਾਹ ਕੇ ਨਾ ਤੇ ਅਕਾਲੀ ਦਲ ਦਾ ਪ੍ਰਧਾਨ ਬਣਾਤਾ, ਅਟੈਂਪ ਕਾਰਜਕਾਰੀ ਪ੍ਰਧਾਨ ਬਣਾਤਾ ਤੁੜ ਸਾਹਿਬ ਨੂੰ। ਤੇ ਅਹ, ਬਹੱਤਰ ਦੇ ਅਹ, ਬਹੱਤਰ ਦੇ ਅਕਤੂਬਰ ਚ, ਗਿਆਰਾਂ ਅਕਤੂਬਰ ਨੂੰ, ਮੈਨੂੰ ਅੱਜ ਤੱਕ ਡੇਟ ਯਾਦ ਆ, ਗਿਆਰਾਂ ਅਕਤੂਬਰ ਨੂੰ ਬਕਾਇਦਾ ਇਜਲਾਸ ਕਰਕੇ ਤੇ ਉਹਨੂੰ ਸੰਤ ਫਤਿਹ ਸਿੰਘ ਨੂੰ ਲਾਹ ਕੇ ਤੇ ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ ਉਹਨੂੰ ਤੁੜ ਸਾਹਿਬ ਨੂੰ, ਮੋਹਨ ਸਿੰਘ ਤੁੜ ਨੂੰ। ਉਹਨੂੰ ਇੰਨਾ ਧੱਕਾ ਲੱਗਾ ਨਾ, ਜਦੋਂ ਉਹਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਸੀਗਾ ਨਾ, ਮਾਰਚ ਮਾਰਚ ਤੋਂ ਲੈ ਕੇ ਅਕਤੂਬਰ ਤੱਕ, ਟੌਹੜਾ ਸਾਹਿਬ ਦੀ ਆਪਣੀ ਸੇਇੰਗ, ਉਹ ਤਰਲੇ ਕੱਢਦਾ ਰਿਹਾ ਆਪਣਾ ਸੰਤ ਫਤਿਹ ਸਿੰਘ ਵੀ ਮੈਨੂੰ ਇਸ ਤਰ੍ਹਾਂ ਨਾ ਕਰੋ, ਬੇਅਦਬੀ ਕਰਕੇ ਨਾ ਮੈਨੂੰ ਕੱਢੋ, ਮੈਨੂੰ ਮਾੜਾ ਮੋਟਾ ਕੋਈ ਆਨਰਰੀ ਪੋਸਟ ਦੇ ਦਿਓ, ਚੇਅਰਮੈਨ ਬਣਾ ਦਿਓ, ਸਰਪ੍ਰਸਤ ਬਣਾ ਦਿਓ। ਪਰ ਟੌਹੜਾ ਬਜਿੱਦ ਸੀਗਾ ਵੀ ਤੂੰ ਬਾਜ ਫਿਰ ਨਹੀਂ ਆਉਣਾ, ਤੈਨੂੰ ਆਨਰਰੀ ਪੋਸਟ ਵੀ ਕੋਈ ਦਿੱਤਿਆਂ, ਪਰ ਤੂੰ ਹੁਣ ਘਰ ਬਹਿ ਜਾ। ਜਦੋਂ ਉਹਨੂੰ ਗਿਆਰਾਂ ਤਰੀਕ ਨੂੰ ਤੁਹਾਡੇ ਨੂੰ ਬਕਾਇਦਾ ਫਾਰਮਲ ਤਰੀਕੇ ਨਾਲ ਬਣਾਤਾ ਨਾ, ਤੈਨੂੰ ਘਰ ਦਾ ਰਸਤਾ ਵਿਖਾਤਾ, ਵੀਹ ਦਿਨ ਨਹੀਂ ਕੱਢਿਆ। ਗਿਆਰਾਂ ਗਿਆਰਾਂ ਅਕਤੂਬਰ ਨੂੰ ਉਹਨੂੰ ਗੱਦੀ ਤੋਂ ਲਾਹਿਆ, ਪ੍ਰਧਾਨਗੀ ਤੋਂ ਲਾਹਿਆ, ਤੀਹ ਅਕਤੂਬਰ ਨੂੰ ਦਿਲ ਦਾ ਦੌਰਾ ਪੈ ਕੇ ਉਹ ਮਰ ਗਿਆ। ਇਹੋ ਜਿਹੀ ਤੇ ਇਹਨਾਂ ਨੂੰ ਗੱਦੀਆਂ ਪਿਆਰੀਆਂ ਵਾ। ਮਤਲਬ ਕਹਿਣ ਤੋਂ ਮੇਰਾ ਇਹ ਭਾਵ ਆ ਵੀ ਸਾਨੂੰ ਇੰਨੀ ਇੱਕ ਸੈਲਫਿਸ਼ ਲੀਡਰਸ਼ਿਪ ਮਿਲੀ ਹੈ ਨਾ, ਸ਼ਾਇਦ ਹੀ ਕਿਸੇ ਕੌਮ ਨੂੰ, ਮਤਲਬ ਪੂਰੀ ਜਦੋਂ ਦੀ ਸ੍ਰਿਸ਼ਟੀ ਪ੍ਰਮਾਤਮਾ ਨੇ ਸਾਜੀ ਹੈ ਨਾ, ਸ਼ਾਇਦ ਹੀ ਕਿਸੇ ਕੌਮ ਨੂੰ ਇੰਨੀ ਸੈਲਫਿਸ਼ ਲੀਡਰਸ਼ਿਪ ਮਿਲੀ ਹੋਊਗੀ ਜਿੰਨੀ। ਬਾਕੀ ਫਿਰ ਵੇਖੋ ਬਾਅਦ ਦੇ ਵਿੱਚ ਚਾਰ ਅਗਸਤ ਉੱਨੀ ਸੌ ਬਿਆਸੀ, ਉੱਥੋਂ ਉਹ ਖੈਰ ਗੱਲ ਲੰਮੀ ਹੁੰਦੀ ਆ, ਬਾਅਦ ਦੇ ਵਿੱਚ ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਜੋ ਕੁਝ ਸਾਡੇ ਨਾਲ ਹੋ ਗਿਆ, ਫਿਰ ਨਵੰਬਰ ਚੁਰਾਸੀ ਦੇ ਵਿੱਚ ਅੱਧਾ ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਮੋਰਚਾ ਲੱਗਾ ਜਿਹੜਾ ਸਾਡਾ ਛੇ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਜੋ ਕੁਝ ਹੋ ਗਿਆ, ਫਿਰ ਨਵੰਬਰ ਦੇ ਪਹਿਲੇ ਹਫਤੇ ਜੋ ਕੁਝ ਸਾਡੇ ਨਾਲ ਦਿੱਲੀ ਤੇ ਕਾਨਪੁਰ ਬਾਕੀ ਸਾਰੇ ਹੀ ਹੋਇਆ, ਥੋੜਾ ਬਹੁਤਾ ਉਹ ਹੋ ਗਿਆ। ਉਹ ਤੇ ਹੋਣ ਤੋਂ ਬਾਅਦ ਜਿਹੜੀ ਸਾਡੀ ਨਵੀਂ ਲੀਡਰਸ਼ਿਪ ਆਈ ਹੈ ਨਾ, ਜਿਹਨੂੰ ਅਸੀਂ ਮਤਲਬ ਜਿਹੜੇ ਜਿਹੜੇ ਗਰਮ ਦਲੀਏ ਆਏ, ਜਿਨ੍ਹਾਂ ਜਿਨ੍ਹਾਂ ਨੇ ਮਤਲਬ ਫਿਰ ਨਾ ਹੀ ਉਹਨਾਂ ਚੋਂ ਹੀ ਕਿਸੇ ਨੂੰ ਅਡਾਪਟ ਕਰ ਸਕੇ। ਜੇ ਲਿਆਂਦਾ ਹੀ ਲਿਆਂਦਾ ਇੱਕ ਸਿਮਰਨਜੀਤ ਸਿੰਘ ਮਾਨ, ਉਹਨੇ ਕਿਰਪਾਨ ਦੇ ਮਸਲੇ ਤੇ ਇਹੋ ਜਿਹਾ ਦਿਲ ਤੋੜਿਆ ਲੋਕਾਂ ਦਾ ਕਿ ਮੈਂ ਕਿਰਪਾਨ ਲੈ ਕੇ ਹੀ ਅੰਦਰ ਜਾਣੀ ਹੈ। ਉਹ ਉਹ ਬਾਕੀ ਸਾਰਾ ਇਤਿਹਾਸ। ਬਾਕੀ ਮੈਂ ਸਿਮਰਨਜੀਤ ਸਿੰਘ ਮਾਨ ਦੀ ਹੋਰ ਗੱਲ ਸੁਣ ਲਓ। ਆਈਪੀਐਸ ਅਫਸਰ, ਸੇਂਟ ਸਟੀਫਨ ਦਿੱਲੀ ਦੀ ਪ੍ਰੋਡਕਟ ਸੀਗੀ, ਲੋਕਾਂ ਨੂੰ ਕਿੰਨਾ ਹੋਪਫੁਲ ਸੀ, ਪੰਜ ਲੱਖ ਤੋਂ ਵੱਧ ਨੜਿੰਨਵੇਂ ਦੇ ਵਿੱਚ ਫਰਕ ਨਾਲ ਇਹਨਾਂ ਨੂੰ ਜਿਤਾਇਆ ਸੀਗਾ। ਔਰ ਉਹਨਾਂ ਨੇ ਜਦੋਂ ਆਪਣਾ ਤੇ ਉਹਨਾਂ ਨੇ ਜੋ ਕਰਨਾ ਸੀਗਾ ਨਾ ਕਰ ਦਿੱਤਾ। ਬਾਅਦ ਦੇ ਵਿੱਚ ਤੁਸੀਂ ਵੇਖੋ ਦੋ ਹਜ਼ਾਰ ਛੇ ਦੇ ਵਿੱਚ ਜਦੋਂ ਭਾਈ ਸਾਹਿਬ ਭਾਈ ਦਲਜੀਤ ਸਿੰਘ ਬਿੱਟੂ ਬਹੁਤ ਹੀ ਨਰਮ ਤੇ ਕੂਲ ਮਾਈਂਡਡ, ਪਹਿਲੋਂ ਖਾੜਕੂ ਤੇ ਫਿਰ ਉਹ ਲੀਡਰ ਬਣੇ, ਉਹਨਾਂ ਦੇ ਨਾਲ ਮਿਲ ਕੇ, ਭਾਈ ਦਲਜੀਤ ਸਿੰਘ ਬਿੱਟੂ ਦੇ ਨਾਲ ਮਿਲ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਪੰਜ ਪ੍ਰਧਾਨੀ ਅਕਾਲੀ ਦਲ ਬਣਾਇਆ। ਇਹ ਬਣਾਇਆ ਉਹਨਾਂ ਨੇ ਮਈ ਦੋ ਹਜ਼ਾਰ ਛੇ ਚ, ਕਿਉਂਕਿ ਪੰਜ ਚੋਂ ਜੇਲ੍ਹ ਚੋਂ ਬਾਹਰ ਆਏ, ਦੋ ਹਜ਼ਾਰ ਛੇ ਚ ਇਹਨਾਂ ਨੇ ਪੰਜ ਪ੍ਰਧਾਨੀ ਅਕਾਲੀ ਦਲ ਬਣਾਇਆ। ਦੋ ਹਜ਼ਾਰ ਛੇ ਚ ਪੰਜ ਪ੍ਰਧਾਨੀ ਅਕਾਲੀ ਦਲ ਬਣਾਇਆ ਤੇ ਦੋ ਦੋ ਹਜ਼ਾਰ ਸੱਤ ਦਸੰਬਰ ਦੋ ਹਜ਼ਾਰ ਸੱਤ ਚ ਉਹਨਾਂ ਨੂੰ ਡਿਸਬੈਂਡ ਕਰਨਾ ਪਿਆ। ਉਹ ਜੇ ਨਰਮ ਤੇ ਕੂਲ ਮਾਈਂਡਡ ਬੰਦੇ ਨਾਲ ਇਹ ਬੰਦਾ ਸਵਾ ਸਾਲ ਨਹੀਂ ਸਿਮਰਨਜੀਤ ਸਿੰਘ ਮਾਨ ਚੱਲ ਸਕਿਆ। ਤੇ ਹੋਰ ਇਹਨਾਂ ਦੇ ਨਾਲ ਮਤਲਬ ਹੁਣ ਕਿੰਨੇ ਇਹਦੇ ਜਿਹੜੇ ਵਾਈਸ ਆ ਨਾ, ਤੁਸੀਂ ਸਿਮਰਨਜੀਤ ਸਿੰਘ ਮਾਨ ਦੇ ਵੇਖੋ ਵੀ ਕਿੰਨੇ ਬੰਦੇ ਇਹਨੂੰ ਭਾਈ ਰਾਮ ਸਿੰਘ ਤੋਂ ਲੈ ਕੇ ਤੇ ਹੁਣ ਜਸਕਰਨ ਸਿੰਘ ਤੱਕ ਕਿੰਨੇ ਇਹਦੇ second command, second in command ਜਿਹੜੇ ਨੇ ਬਣਾਈ ਛੱਡ ਕੇ ਚਲੇ ਗਏ। ਇਹੀ ਇਹੀ ਮਤਲਬ ਇਸੇ ਗੱਲੋਂ ਹੀ ਉਹ ਉਹਨਾਂ ਨੇ ਪੰਜ ਪ੍ਰਧਾਨੀ ਜਿਹੜੀ ਆ ਨਾ ਭਾਈ ਦਲਜੀਤ ਸਿੰਘ ਬਿੱਟੂ ਨੂੰ ਡਿਸਬੈਂਡ ਕਰਕੇ ਉਹ ਬੇਦਿਲ ਹੋ ਕੇ ਘਰ ਹੀ ਬਹਿ ਗਏ। ਫਿਰ ਪੰਥਕ ਹਲਕਿਆਂ ਚੋਂ ਵਿਚਰਦੇ ਆ, ਜਾਂਦੇ ਆ ਜਿੱਥੇ ਜ਼ਰੂਰਤ ਹੁੰਦੀ ਹੈ, ਪਰ ਮੁੜ ਕੇ ਉਹਨਾਂ ਉਹਨਾਂ ਦਾ ਵਿਸ਼ਵਾਸ ਹੀ ਉੱਠ ਗਿਆ ਅਕਾਲੀ ਲੀਡਰਸ਼ਿਪ ਤੋਂ ਵੀ ਇਹਨਾਂ ਦੇ ਨਾਲ ਚੱਲਣਾ ਬੜਾ ਭਾਰੀ ਆ।
ਅਗਰ ਮੈਂ ਗੱਲ ਕਰਾਂ ਕਿ ਇਸ ਵੇਲੇ ਸਮੇਂ ਮੌਜੂਦਾ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਲੀਡਰ ਤੁਹਾਡੀ ਨਜ਼ਰ 'ਚ ਕੋਈ ਜਿਹੜਾ ਪੰਜਾਬ ਨੂੰ ਮੁੜ ਤਰੱਕੀ ਦੀ ਲੀਹਾਂ ਤੇ ਲੈ ਕੇ ਜਾ ਸਕੇ, ਤੁਹਾਡੀ ਨਜ਼ਰ ਦੇ ਵਿੱਚ ਇਸ ਟਾਈਮ ਤੇ ਕੋਈ ਲੀਡਰ ਮੌਜੂਦ ਹੈ ਇਸ ਟਾਈਮ?
ਨਹੀਂ, ਨਾਟ ਐਟ ਆਲ, ਅਜੇ ਨਹੀਂ। ਜਾਂ ਤੇ ਉਹ ਪਰਮਾਤਮਾ ਵਾਂਗੂ ਨਾ, ਜਿਵੇਂ ਜਿਵੇਂ ਨੌਵੀਂ ਪਾਤਸ਼ਾਹੀ ਵਾਂਗੂ ਬਈ ਅਚਾਨਕ ਕੋਈ ਪ੍ਰਗਟ ਹੋ ਜੇ ਤੇ ਉਹਨੂੰ ਜਿਵੇਂ ਉਹਨਾਂ ਨੇ ਕੀ ਮੱਖਣ ਸ਼ਾਹ ਲਬਾਣਾ ਨੇ ਪ੍ਰਗਟ ਕਰ ਦਿੱਤਾ ਸੀਗਾ, ਲੱਭ ਲਿਆ ਸੀਗਾ ਗੁਰੂ, ਪ੍ਰਗਟ ਕਾਹਨੂੰ ਕਰਦਾ ਸੀ ਵੀ ਮਤਲਬ ਉਹਨਾਂ ਉਹਨਾਂ ਰਾਹੀਂ ਉਹ ਪ੍ਰਗਟ ਹੋ ਗਏ ਸੀਗੇ। ਤੇ ਕੋਈ ਇਹੋ ਜਿਹਾ ਕੁਦਰਤ ਮਿਰਾਕਲ ਕਰਦੇ, ਮਹਾਰਾਜ ਸੱਚੇ ਪਾਤਸ਼ਾਹ ਸਾਡੀ ਬਾਂਹ ਫੜ ਲੇ ਤੇ ਸਾਨੂੰ ਕੋਈ ਇਮਾਨਦਾਰ ਲੀਡਰ ਮਿਲ ਜੇ ਤੇ ਸਾਡੀ ਬੇੜੀ ਬੰਨੇ ਲੱਗ ਜੇ, ਔਰ ਲੱਗੂਗੀ ਵੀ। ਮਤਲਬ ਹਰ ਚੀਜ਼ ਦਾ ਰਾਤ ਕਿੰਨੀ ਵੀ ਲੰਮੀ ਹੋਵੇ ਦਿਨ ਚੜ੍ਹਨਾ ਹੀ ਹੁੰਦਾ, ਦੁੱਖ ਕਿੰਨਾ ਵੀ ਲੰਮਾ ਹੋਵੇ ਸੁੱਖ ਆਉਣਾ ਹੀ ਹੁੰਦਾ ਵਾ। ਇਹਨਾਂ ਤੋਂ ਸਾਡਾ ਆ ਗਲੋਂ ਜਿਹੜੀ ਸਾਡਾ ਜਿਹੜਾ ਮੌਜੂਦਾ ਲੀਡਰਸ਼ਿਪ ਆ ਨਾ ਅਕਾਲੀ, ਇਹ ਗਲੋਂ ਲਹਿ ਜੇ ਆਪਣੇ ਆਪ, ਮਤਲਬ ਕੋਈ ਯੋਧਾ ਕੋਈ ਨਿਤਰੂਗਾ, ਐਸੀ ਕੋਈ ਗੱਲ ਨਹੀਂ। ਸਾਡੀ ਅਸੀਂ ਪੰਦਰਾਂ ਕਰੋੜ ਨੂੰ ਡਾਇਸਪੋਰਾ ਪਾ ਕੇ ਸਾਰੀ ਸਾਰੀ ਟੋਟਲ ਪਾਪੂਲੇਸ਼ਨ ਹੈ ਤੇ ਇੱਕ ਲੀਡਰ ਨਾ ਸਾਨੂੰ ਮਿਲੂਗਾ ਕਿਤੇ ਤੇ ਕੋਈ ਕੋਈ ਪਰਮਾਤਮਾ ਦਾ ਭਗਤ ਕੋਈ ਜੰਮਿਆ ਹੋਊਗਾ ਨਾ ਸਾਡੀ ਬਾਂਹ ਫੜਨ ਲਈ।
ਸਰ, ਇੱਥੇ ਮੇਰਾ ਇੱਕ ਸਵਾਲ ਆ, ਤੁਸੀਂ ਵਿੱਚ ਗੱਲ ਕੀਤੀ ਖਾੜਕੂ ਦੀ, ਉਹ ਜਿਹੜੀ ਖਾੜਕੂ ਸਫਾ ਸੀ ਉਸ ਨੂੰ ਵੀ ਰੁਕਣ ਦਾ ਕੀ ਕਾਰਨ? ਤੁਸੀਂ ਉਹ ਸਮਾਂ ਵੀ ਹੰਢਾਇਆ ਹੋਵੇਗਾ, ਉਸ ਨੂੰ ਰੁਕਣ ਦਾ ਕੀ ਕਾਰਨ ਹੋ ਸਕਦਾ ਸੀ?
ਐਕਚੁਅਲੀ ਦੇਖੋ, ਸਾਡਾ ਜਿਹੜਾ ਸਾਡਾ ਵਾਹ ਵਾ ਨਾ, ਉਹ ਦੁਨੀਆ ਦੇ ਇੱਕ ਜਿਹੜੀ ਮਾਈਟੀਐਸਟ ਦਸ ਪੰਜ ਸਟੇਟਸ ਆ ਨਾ, ਉਹਨਾਂ ਨਾਲ ਪੈ ਚੁੱਕਾ। ਹਿੰਦੁਸਤਾਨ ਕੋਈ ਮਾੜਾ ਮੋਟਾ ਕੋਈ ਛੋਟਾ ਮੋਟਾ ਕੰਟਰੀ ਤੇ ਹੈ ਨਹੀਂਗਾ। ਇੱਥੇ ਜਿਹੜੀ ਸਾਡੇ ਵਰਗੀ ਦੋ ਜਾਂ ਤਿੰਨ ਪਰਸੈਂਟ ਮਾਈਕਰੋਸਕੋਪਿਕ ਕਮਿਊਨਿਟੀ ਆ ਨਾ, ਅਸੀਂ ਭਾਵੇਂ ਪੀਸਫੁਲ ਤਰੀਕੇ ਨਾਲ ਚੱਲੀਏ, ਭਾਵੇਂ ਸਭ ਤੋਂ ਪਹਿਲੀ ਤਾਂ ਗੱਲ ਆ ਵੀ ਜੇ ਤਾਂ ਅਸੀਂ ਆਵਾਜ਼ ਉਠਾਉਂਦੇ ਆ ਨਾ ਤੇ ਸਾਨੂੰ ਕਹਿ ਦਿੰਦੇ ਵੀ ਸਿੱਖ ਬਾਗੀ ਹੈ। ਜੇ ਗੁੱਸੇ 'ਚ ਆ ਕੇ ਸਾਡਾ ਕੋਈ ਯੂਥ ਹਥਿਆਰ ਚੁੱਕ ਲੈਂਦਾ ਨਾ ਤੇ ਫਿਰ ਉਹ ਕਹਿੰਦੇ ਵੀ ਇਹ ਅੱਤਵਾਦੀ ਆ। ਹੁਣ ਉਹਨੂੰ ਫਿਰ ਉਹਨਾਂ ਨੂੰ ਬਿਲਕੁਲ ਹੀ ਮਤਲਬ ਸਾਡੇ ਤੋਂ ਜ਼ੁਲਮ ਕਰਨ ਦਾ ਇੱਕ ਸਿੱਧਾ ਬਹਾਨਾ ਮਿਲ ਜਾਂਦਾ ਵਾ। ਅਸੀਂ ਸਾਡਾ ਵਾਹ ਡਾਢੇ ਦੁਸ਼ਮਣ ਨਾਲ ਪਿਆ ਵਾ। ਅਸੀਂ ਭਾਵੇਂ ਅਸੀਂ ਹਥਿਆਰ ਚੁੱਕੀਏ, ਭਾਵੇਂ ਅਸੀਂ ਪੀਸਫੁਲ ਤਰੀਕੇ ਨਾਲ ਸਟਰਗਲ ਕਰੀਏ, ਇੰਨੀ ਜਲਦੀ ਸਾਨੂੰ ਸਫਲਤਾ ਨਹੀਂ ਮਿਲਣੀ। ਉਹ ਹਰ ਹਰਬਾ ਵਰਤ ਕੇ ਉਹਨਾਂ ਨੇ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵਾ ਵੀ ਇਹਨੂੰ ਸੰਤ ਫਤਿਹ ਸਿੰਘ ਨੂੰ ਲਿਆ ਕੇ ਮਾਸਟਰ ਤਾਰਾ ਸਿੰਘ ਨੂੰ, ਬਾਅਦ ਦੇ ਵਿੱਚ ਜਿਹੜੇ ਬਾਦਲ ਆਇਆ, ਬਾਦਲ ਨੂੰ ਨਾਗਪੁਰੀਆਂ ਨੇ ਟਰੈਪ ਕਰ ਲਿਆ। ਇਸ ਵੇਲੇ ਉਹ ਬਾਦਲ ਆਰਐਸਐਸ ਦਾ ਮਰਨ ਤੱਕ ਰਿਹਾ ਵਾ, ਉਹ ਸਿੱਖਾਂ ਦਾ ਕੋਈ ਨਹੀਂ ਸੀਗਾ ਵੈਲਵਿਸ਼ਰ। ਅੱਛਾ, ਇਸੇ ਤਰ੍ਹਾਂ ਹੀ ਮਤਲਬ ਵੀ ਜਿਹੜੇ ਖਾੜਕੂ ਆ ਉਹਨਾਂ ਦੇ ਵਿੱਚ ਵੀ ਸਰਕਾਰੀ ਘੁਸਪੈਠ ਕਰਕੇ ਉਹਨਾਂ ਨੂੰ ਵੀ ਖਤਮ ਕਰ ਦਿੱਤਾ ਗਿਆ।
ਇੱਕ ਵਾਰ ਮਤਲਬ ਮੋਢਾ ਲੱਗ ਗਿਆ, ਜਿਵੇਂ ਸਾਡੀ ਪਿੱਠ ਲੱਗੀ ਆ ਇੱਕ ਵਾਰੀ, ਜਿਹੜਾ ਇਹ ਜਿਹੜੀ ਮੂਵਮੈਂਟ ਚੱਲੀ ਸੀ ਨਾ, ਉਹ ਮੂਧੇ ਮੂੰਹ ਇੱਕ ਵਾਰੀ ਡਿੱਗੀ ਹੈ। ਹੁਣ ਫਿਰ ਵੇਖੋ, ਜਿਵੇਂ ਮੈਂ ਤੁਹਾਨੂੰ ਕਿ ਪਰਮਾਤਮਾ ਸੱਚੇ ਪਾਤਸ਼ਾਹ ਸਰਵ ਸ਼ਕਤੀਮਾਨ ਸਾਡੇ ਤੇ ਮਿਹਰ ਕਰੇ, ਸਾਨੂੰ ਕੋਈ ਗਰਮ ਦਲੀਆ ਲੀਡਰ ਮਿਲੇ ਜਾਂ ਸਾਨੂੰ ਕੋਈ ਮਾਸਟਰ ਤਾਰਾ ਸਿੰਘ ਟਾਈਪ ਪੀਸਫੁਲ ਤਰੀਕੇ ਨਾਲ ਮਿਲੇ, ਉਦੋਂ ਤੱਕ ਸਾਨੂੰ ਵੇਟ ਕਰਨੀ ਪਊਗੀ। ਇਸ ਵੇਲੇ ਮਤਲਬ ਆ ਵੀ ਮੈਂ ਮੈਂ ਜੋ ਆਪਣੀ ਕੌਮ ਨੂੰ, ਜੇ ਕੋਈ ਮੈਨੂੰ ਪੁੱਛੇ ਨਾ ਵੀ ਮੈਂ ਮੈਂ ਕਿਹੜਾ ਕੋਈ ਰਹਿਬਰ ਆ ਕੌਮ ਦਾ, ਮੈਂ ਤੇ ਸਿੱਖੀ ਰਹਿਤ ਬਹਿਤ ਚ ਵੀ ਪੂਰਾ ਨਹੀਂਗਾ, ਪਰ ਮੈਨੂੰ ਮੇਰੇ ਜਿਹੜੀ ਦਿਲ ਦੀ ਗੱਲ ਆ ਨਾ, ਜਿਹੜੀ ਮੌਜੂਦਾ ਅਕਾਲੀ ਲੀਡਰਸ਼ਿਪ ਆ ਨਾ ਜਿਹੜੀ, ਭਾਵੇਂ ਉਹ ਕੋਈ ਬਾਦਲ ਲਾ ਤੇ ਭਾਵੇਂ ਬਾਦਲਾਂ ਦੇ ਕੋਈ ਮਤਲਬ ਆਸੇ-ਪਾਸੇ ਤੁਰੇ ਫਿਰਦੇ ਜਿਹੜੇ ਮਾੜੀਆਂ ਮੋਟੀਆਂ ਗੱਲਾਂ ਤੋਂ ਰੁੱਸ ਕੇ, ਵੋਟਾਂ ਆਉਂਦੀਆਂ ਨਾ ਤੇ ਵੋਟ ਪਾੜ ਕੇ ਸੁੱਟ ਦਿਓ ਵੀ ਅਕਾਲੀਆਂ ਨੂੰ ਵੋਟ ਨਾ ਪਾਇਓ। ਜਿੰਨਾ ਚਿਰ ਇਹਦਾ ਇਹਦਾ ਨਾ ਇਹਦੀ ਇਹਦੀ ਜਿਹੜਾ ਜਿਹੜਾ ਜੋ ਵੀ ਆ ਹੈਗਾ, ਮਤਲਬ ਇਹ ਫਿਜ਼ੀਕਲੀ ਇੱਕ ਤਰ੍ਹਾਂ ਨਾਲ ਇਸ ਸੀਨ ਤੋਂ ਪਾਸੇ ਨਹੀਂ ਹੋ ਜਾਂਦੇ ਤੇ ਨਵੀਂ ਸਾਡੀ ਲੀਡਰਸ਼ਿਪ ਨਹੀਂ ਆ ਜਾਂਦੀ। ਇਹਦੇ ਨਾਲੋਂ ਤੇ ਵੋਟ ਪਾੜ ਕਿਸੇ ਦੁਸ਼ਮਣ ਨੂੰ ਪਾ ਦਿਓ।
ਸੰਧੂ ਸਾਹਿਬ, ਸਾਨੂੰ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਜਿਹੜੀ ਵੀ ਤੁਸੀਂ ਜਾਣਕਾਰੀ ਦਿੱਤੀ ਆ ਉਹਦੇ ਲਈ ਵੀ ਬਹੁਤ ਬਹੁਤ ਧੰਨਵਾਦ।
ਕਿੰਨੀ ਹੋ ਗਈ? Thank, so nice of you, so nice of you, sir. It is great pleasure for me.
ਸੋ ਇਹ ਸਨ ਭਗਵੰਤ ਸਿੰਘ ਸੰਧੂ ਜੀ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਿੱਖ ਕੌਮ ਦੇ ਸਿੱਖ ਚਿੰਤਕ ਹੋਣ ਦੇ ਨਾਤੇ ਜਾਣਕਾਰੀ ਦਿੱਤੀ ਔਰ ਕੀ ਕਾਰਨ ਰਹੇ ਕਿ ਸਾਨੂੰ ਹੁਣ ਤੱਕ ਜਿਹੜਾ ਵਾ ਸਿੱਖ ਸਮੁਦਾਇ ਜਿਹੜਾ ਵਾ ਉਹ ਤਰੱਕੀ ਦੀ ਰਾਹ ਤੇ ਨਹੀਂ ਜਾ ਸਕਿਆ। ਇਸ ਤਰ੍ਹਾਂ ਦੀਆਂ ਜਾਣਕਾਰੀਆਂ ਲੈਣ ਲਈ ਤੁਸੀਂ ਬਣੇ ਰਹੋ ਸਾਡੇ ਚੈਨਲ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ।